ਤੇ ਵਿਆਹ ਨੂੰ ਵੀ ਹਮੇ ਮਸਾਂ ਹੀ ਹਲੇ ਮਹੀਨਾ ਕੁ ਵੀ ਨਹੀਂ ਹੋਇਆ ਸੀਗਾ, ਵੀਹ ਬਾਈ ਦਿਨ ਹੀ ਹੋਏ ਸੀਗੇ ਤੇ ਉਹ ਕੁੜੀ ਨੂੰ ਉੱਥੇ ਮਾਰਤਾ।
ਹਾਂਜੀ ਸਿੰਘ, ਉਹਨਾਂ ਨੇ ਆਪਦੇ ਪਿਤਾ ਦਾ ਮਰਡਰ ਕਰਿਆ ਸੀ। ਦੇਖਣ ਨੂੰ ਐਂ ਲੱਗਦਾ ਵੀ ਆਪਦਾ ਪਿਓ ਮਾਰ ਕੇ ਗਏ ਆ, ਪਰ ਬੰਦੇ ਅੱਤ ਦੇ ਸ਼ਰੀਫ ਸੀ, ਐਮ ਏ ਸੀ, ਇੱਕ ਬੀ ਏ ਸੀ ਆ।
ਹੂੰ ਹੂੰ
ਇੰਨਾ ਸੱਚ ਨਾ ਬੋਲ ਕਿ ਇਕੱਲਾ ਰਹਿ ਜਾਵੇਂ, ਚਾਰ ਕੁ ਜਾਣੇ ਰੱਖ ਲਾ ਮੋਢਾ ਦੇਣ ਲਈ।
ਹਾਂਜੀ, ਮੋਢਾ ਦੇਣ ਲਓ, ਬਿਲਕੁਲ।
ਬੜਾ ਸੱਚ ਬੋਲਾਂਗੇ ਕੁਛ ਹੋਰ ਨਿਕਲ ਆਊਗਾ।
ਕੀ ਵਾਕਈ ਹੀ ਜੇਲ੍ਹ ਦੇ ਵਿੱਚ ਜਾ ਕੇ ਬੰਦਾ ਕੋਈ ਸੁਧਰਦਾ ਹੈ ਜਾਂ ਫਿਰ ਖਰਾਬ ਹੁੰਦਾ ਹੈ?
ਕਿਸੇ ਚੱਲ ਆਈ ਨਹੀਂ ਹੁੰਦਾ ਤਾਂ ਜੀਵਨ ਦੇ ਵਿੱਚ ਕਭੀ ਕਿਸੇ ਕੋ ਮੁਕੰਮਲ ਜਹਾਂ ਨਹੀਂ ਮਿਲਤਾ, ਕਿਸੇ ਕੋ ਜਮੀ ਕਿਸੇ ਕੋ ਆਸਮਾਨ ਨਹੀਂ ਮਿਲਤਾ।
ਹੂੰ ਬਿਲਕੁਲ, ਆਸਮਾਨ ਨਹੀਂ ਮਿਲਦਾ।
ਸਭ ਤੋਂ ਖਤਰਨਾਕ ਹੁੰਦਾ ਤੁਹਾਡੇ ਸੁਪਨਿਆਂ ਦਾ ਮਰ ਜਾਣਾ, ਕੰਮ ਤੇ ਜਾਣਾ, ਕੰਮ ਤੇ ਆ ਜਾਣਾ।
ਹੂੰ
ਜਦੋਂ ਤੁਸੀਂ ਜ਼ਿੰਦਗੀ ਦੇ ਮਾਇਨੇ ਜਾਣ ਜਾਂਦੇ ਹੋ ਫੇਰ ਨਹੀਂ ਤੁਹਾਨੂੰ ਪਛਤਾਵਾ। ਜੇ ਅਸੀਂ ਪੈਸੇ ਮਗਰ ਹੀ ਤੁਰੇ ਫਿਰਦੇ ਹੁੰਦੇ ਫੇਰ ਤਾਂ ਸਾਨੂੰ ਬਹੁਤ ਕੁਛ ਲੱਗਣਾ ਸੀ ਵੀ ਅਸੀਂ ਆਹ ਘਾਟਾ ਖਾ ਲਿਆ।
ਚੇ ਗੁਵੇਰਾ ਦਾ ਇਹ ਕਥਨ ਕਿ ਜੇਕਰ ਤੁਸੀਂ ਦੁਨੀਆ ਦੇ ਵਿੱਚ ਕਿਤੇ ਵੀ ਜ਼ੁਲਮ ਹੁੰਦਾ ਦੇਖਦੇ ਹੋ ਤੇ ਤੁਸੀਂ ਕੰਬ ਉੱਠਦੇ ਹੋ ਤਾਂ ਤੁਸੀਂ ਮੇਰੇ ਸਾਥੀ ਹੋ। ਸਾਥੀ, ਸਹਿਯੋਗੀ, ਹਮਰਾਹੀ, ਇਹ ਸਾਰੇ ਸ਼ਬਦਾਂ ਦੀ ਵਰਤੋਂ ਕਾਮਰੇਡਾਂ ਦੇ ਲਈ ਕੀਤੀ ਜਾਂਦੀ ਹੈ। ਉਹ ਵਿਅਕਤੀ ਜੋ ਦੂਸਰਿਆਂ ਦੀ ਜੰਗ ਦੇ ਵਿੱਚ ਹਿੱਸਾ ਪਾਉਂਦੇ ਨੇ, ਦੂਸਰਿਆਂ ਨੂੰ ਸੁੱਖ ਸਹੂਲਤਾਂ ਦੇਣ ਦੇ ਲਈ, ਖੁਸ਼ੀ ਦੇਣ ਦੇ ਲਈ ਉਹ ਆਪਣੀ ਜ਼ਿੰਦਗੀ ਨੂੰ ਅੱਗ ਦੇ ਵਿੱਚ ਝੋਂਕ ਦਿੰਦੇ ਨੇ। ਅਕਸਰ ਇਹ ਕਿਹਾ ਜਾਂਦਾ ਹੈ ਕਿ ਦੋਸਤ ਉਹ ਨਹੀਂ ਹੁੰਦਾ ਜਿਹੜਾ ਕਿ ਤੁਹਾਨੂੰ ਮਰਨ ਤੋਂ ਬਚਾਵੇ, ਸਗੋਂ ਦੋਸਤ ਉਹ ਹੈ ਜਿਹੜਾ ਤੁਹਾਨੂੰ ਜੀਣਾ ਸਿਖਾ ਦੇਵੇ। ਸਾਡੇ ਨਾਲ ਇੱਕ ਅਜਿਹੇ ਸੰਘਰਸ਼ੀਲ ਯੋਧਾ ਮੌਜੂਦ ਨੇ ਜਿਨ੍ਹਾਂ ਨੂੰ ਤੁਸੀਂ ਜਾਣਦੇ ਹੀ ਹੋ, ਸੋਸ਼ਲ ਮੀਡੀਆ ਤੇ ਉਹ ਕਾਫੀ ਐਕਟਿਵ ਰਹਿੰਦੇ ਨੇ। ਕੋਈ ਵੀ ਮਸਲਾ ਹੋਵੇ ਇਸ ਨੇੜੇ ਪਿੰਡ ਦਾ ਜਿੱਥੇ ਕਿ ਉਹ ਰਹਿੰਦੇ ਨੇ ਤਾਂ ਉੱਥੇ ਪਹੁੰਚ ਜਾਂਦੇ ਨੇ। ਇਸ ਦੇ ਨਾਲ ਹੀ ਉਹ ਕਿਸਾਨ ਯੂਨੀਅਨ ਦੇ ਨਾਲ ਜੁੜੇ ਹੋਏ ਨੇ। ਮੈਂ ਬੀਤੇ ਜਿਹੇ ਇੱਕ ਕਿੱਸਾ ਪੜ੍ਹਿਆ ਸੀ ਕਿ ਇੱਕ ਪਾਸੇ ਤਾਂ ਉਹਨਾਂ ਦੇ ਪੁੱਤ ਦਾ ਐਕਸੀਡੈਂਟ ਹੋਇਆ ਸੀ ਤੇ ਉਸੇ ਹੀ ਦਿਨ ਪੁਲਿਸ ਚੌਂਕੀ ਦਾ, ਥਾਣੇ ਦਾ ਘਿਰਾਓ ਕੀਤਾ ਹੋਇਆ ਸੀ। ਉਹ ਆਪਣੇ ਪੁੱਤ ਨੂੰ ਹਸਪਤਾਲ ਛੱਡ ਕੇ ਉੱਥੋਂ ਆ ਕੇ ਦੁਬਾਰਾ ਚੌਂਕੀ ਦਾ ਘਿਰਾਓ ਕਰਦੇ ਨੇ। ਕੌਣ ਨੇ ਉਹ ਸ਼ਖਸੀਅਤ, ਕਿਵੇਂ ਦੀ ਉਹਨਾਂ ਦੀ ਜ਼ਿੰਦਗੀ, ਹੁਣ ਤੱਕ ਉਹਨਾਂ ਨੇ ਕਿੰਨਾ ਕੁਝ ਝੇਲਿਆ, ਪਰ ਅੱਜ ਵੀ ਉਹਨਾਂ ਦੇ ਸਿਦਕ ਅਤੇ ਸਿਰੜ ਨੂੰ ਹਰ ਕੋਈ ਸਲਾਮ ਕਰਦਾ ਹੈ। ਸਵਾਗਤ ਕਰਦੇ ਹਾਂ Butta Singh ji ਦਾ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਸਰ, ਮੈਂ ਗੱਲ ਕੀਤੀ ਤੁਹਾਡੇ ਉਹ ਟਾਈਮ ਦੀ ਜਦੋਂ ਇੱਕ ਪਾਸੇ ਤਾਂ ਤੁਹਾਡਾ ਪੁੱਤ ਹਸਪਤਾਲ ਦੇ ਵਿੱਚ ਤੁਸੀਂ ਛੱਡ ਕੇ ਆਏ ਤੇ ਨਾਲ ਤੁਸੀਂ ਜਾ ਕੇ ਉਸੇ ਹੀ ਸਮੇਂ ਤੁਸੀਂ ਥਾਣੇ ਦਾ ਵੀ ਘਿਰਾਓ ਕੀਤਾ। ਲੋਕ ਇਹਨਾਂ ਚੀਜ਼ਾਂ ਨੂੰ ਜਦੋਂ ਦੇਖਦੇ ਨੇ ਤਾਂ ਭਾਵੁਕ ਹੋ ਕੇ ਤੁਹਾਡੇ ਨਾਲ ਜੁੜ ਪੈਂਦੇ ਨੇ ਕਿ ਕੋਈ ਪਿਤਾ ਕਿਵੇਂ ਆਪਣੇ ਬੱਚੇ ਨੂੰ ਕਿਸ ਹਾਲ ਦੇ ਵਿੱਚ ਛੱਡ ਕੇ ਆਇਆ ਹੋਏਗਾ, ਉਹ ਵੀ ਕਿਸੇ ਹੋਰ ਦਾ ਕੇਸ ਸੀਗਾ ਉਹ, ਹੈ ਨਾ? ਉਹ ਕੀ ਸੀ ਸਾਰਾ ਮਾਮਲਾ, ਕਿਉਂ ਤੁਸੀਂ ਉਸ ਸਮੇਂ ਥਾਣੇ ਦੇ ਵਿੱਚ ਗਏ?
ਪਹਿਲਾਂ ਤਾਂ ਜੀ ਮੈਂ ਸਾਰੀ ਤੁਹਾਡੀ ਟੀਮ ਦਾ, Bol Punjab ਦੇ ਚੈਨਲ ਦਾ ਬਹੁਤ, ਉਹਦੀ ਸਾਰੀ ਟੀਮ ਦਾ ਬਹੁਤ ਧੰਨਵਾਦ ਕਰਦਾ ਕਿ ਤੁਸੀਂ ਵਿਸ਼ੇਸ਼ ਤੌਰ 'ਤੇ ਚੰਡੀਗੜ੍ਹ ਤੋਂ ਸਾਡੇ ਪਿੰਡ ਆਏ ਹੋ।
ਜੀ।
ਸਾਡੀ ਸਾਰੀ ਟੀਮ ਵੱਲੋਂ ਤੁਹਾਨੂੰ ਜੀ ਆਇਆਂ ਨੂੰ। ਜਿੱਥੋਂ ਤੱਕ ਗੱਲ ਤੁਸੀਂ ਪੁੱਛੀ ਆ ਵੀ ਉਹ ਬੇਟੇ ਵਾਲੀ ਗੱਲ ਆ ਜੀ, ਉਹ ਬੇਟਾ ਮੇਰਾ ਇੱਕੀ ਦੀ ਗੱਲ ਆ, ਪੁਲਿਸ ਸਰਵਿਸ ਕਰਦਾ ਸੀ, ਰਸਤੇ 'ਚ ਐਕਸੀਡੈਂਟ ਹੋ ਗਿਆ। ਐਕਸੀਡੈਂਟ ਜ਼ਿਆਦਾ ਸੀਰੀਅਸ ਸੀ ਤੇ ਸਾਨੂੰ ਡੀ ਐਮ ਸੀ ਲੁਧਿਆਣਾ ਦਾਖਲ ਕਰਾਉਣਾ ਪਿਆ।
ਹੂੰ
ਰਾਤ ਨੂੰ ਲਗਾਏ ਆਈ ਸੀ ਯੂ ਦੇ ਵਿੱਚ ਸੀਗਾ ਤੇ ਉਹ ਉਹਨਾਂ ਨੇ ਦੱਸਿਆ ਕਿ ਸਿਰ ਦਾ ਆਪਰੇਸ਼ਨ ਹੋਊਗਾ। ਸਾਨੂੰ ਤਕਰੀਬਨ ਉਹ ਉੱਥੇ ਬੱਤੀ ਦਿਨ ਉੱਥੇ ਰਿਹਾ ਜੀ, ਬਾਈ ਦਿਨ ਆਈ ਸੀ ਯੂ 'ਚ ਰਿਹਾ, ਬੋਲਿਆ ਬਾਲਿਆ ਨਹੀਂ।
ਹੂੰ
ਅਸੀਂ ਉਹ ਤੋਂ ਪਹਿਲਾਂ ਅਠਾਈ ਤਰੀਕ ਦੀ ਗੱਲ ਹੈ ਜੀ, ਉਹ ਸਾਡਾ ਇੱਕ ਤਰੀਕ ਦਾ ਐਲਾਨ ਕੀਤਾ ਹੋਇਆ, ਉਹ ਨਾਲ ਹੀ ਪਿੰਡ ਆ ਜੀ ਸਾਡਾ ਲੱਖਾ।
ਹੂੰ
ਲੱਖੇ ਪਿੰਡ ਦੇ ਵਿੱਚ ਦੋ ਬਜ਼ੁਰਗਾਂ ਦੇ ਕਤਲ ਹੋਏ ਆ, ਉਹ ਅਜੇ ਤੱਕ ਵੀ ਨਹੀਂ ਨਿਕਲੇ।
ਹੂੰ
ਪਹਿਲਾਂ ਅਸੀਂ ਥਾਣੇ ਦਾ ਧਰਨਾ ਦਿੱਤਾ ਸੀ ਥਾਣੇ ਮੂਹਰੇ, ਜਦੋਂ ਕੁਛ ਕਰਿਆ ਨਾ, ਉਸ ਤੋਂ ਬਾਅਦ ਅਸੀਂ ਘਿਰਾਓ ਦਾ ਐਲਾਨ ਕੀਤਾ ਸੀ ਇੱਕ ਤਰੀਕ ਦਾ।
ਜੀ।
ਉੱਧਰ ਡਾਕਟਰ ਕਹਿੰਦੇ ਵੀ ਤੁਸੀਂ ਇੱਥੇ ਰਹਿਣਾ ਜ਼ਰੂਰੀ ਆ। ਮੈਂ ਕਿਹਾ ਜੀ ਸਾਡਾ ਇੱਕ ਤਰੀਕ ਦਾ ਘਿਰਾਓ ਆ, ਕਿਉਂਕਿ ਸਾਤੋਂ ਬਿਨਾਂ ਘਿਰਾਓ ਹੋਣਾ ਨਹੀਂਗਾ ਥਾਣੇ ਦਾ, ਵੀ ਅਸੀਂ ਜਥੇਬੰਦੀ ਦੇ ਤੌਰ 'ਤੇ ਅਗਵਾਈ ਕਰ ਰਹੇ ਹਾਂ। ਤੇ ਉੱਥੇ ਮੈਂ ਫਿਰ ਬੱਚੇ ਨੂੰ ਦਾਖਲ ਛੱਡ ਕੇ ਇੱਕ ਤਰੀਕ ਨੂੰ ਮੈਂ ਰਾਤ ਨੂੰ ਇੱਥੇ ਆ ਗਿਆ।
ਹੂੰ
ਰਾਤ ਨੂੰ ਪਿੰਡ 'ਚ ਦੂਜਿਆਂ ਪਿੰਡਾਂ 'ਚ ਲਾਮਬੰਦੀ ਕਰੀ, ਅਸੀਂ ਉਹ ਥਾਣੇ ਦਾ ਘਿਰਾਓ ਕੀਤਾ ਸੀ। ਅਫਸੋਸ ਇਸ ਗੱਲ ਦਾ, ਧਰਨਾ ਦੇਣ ਦੇ ਬਾਅਦ, ਘਿਰਾਓ ਕਰਨ ਦੇ ਬਾਵਜੂਦ ਵੀ ਅਜੇ ਵੀ ਉਹ ਜਿਹੜੇ ਉਹਦੇ ਕਾਤਲ ਹੋਣਗੇ, ਕੌਣ ਹੋਣਗੇ, ਕਿਸ ਤਰ੍ਹਾਂ ਉਹਨਾਂ ਨੇ ਬਜ਼ੁਰਗਾਂ ਨੂੰ ਮਾਰਿਆ ਹੋਊਗਾ।
ਉਹ ਕੇਸ ਕੀ ਸੀਗਾ ਸਾਰਾ, ਕਿੱਥੇ ਉਹਨਾਂ ਦਾ ਘਰ ਹੈ?
ਕੇਸ ਜੀ ਉਹ ਅਜੇ ਤੱਕ ਬੁਝਾਰਤ ਬਣੀ ਪਈ ਆ। ਬੁਝਾਰਤ ਇਹ ਆ ਵੀ ਉਹ ਦੋ ਮੀਆਂ ਬੀਬੀ ਸੱਤਰ ਕੁ ਸਾਲ ਉਮਰ ਦੇ, ਪਝੱਤਰ ਦੇ ਹੋਣਗੇ।
ਜੀ।
ਪਿੱਛੇ ਉਹਨਾਂ ਦੀਆਂ ਲੜਕੀਆਂ ਬਾਰੇ, ਲੜਕੀਆਂ ਨੂੰ ਵੀ ਅਰੈਸਟ ਕੀਤਾ ਸੀ। ਉਹਦੀ ਇੱਕ ਲੜਕੀ ਇੱਥੇ ਰਹਿ ਰਹੀ ਹੈ ਲੱਖਾ ਜੀ ਹੁਣ ਵੀ, ਸ਼ਾਇਦ ਉਹਨੂੰ ਵੀ ਅਰੈਸਟ ਕੀਤਾ।
ਹੂੰ
ਉਹਦਾ ਡਾਊਟ ਸੀ ਪੁਲਿਸ ਨੂੰ, ਪੁਲਿਸ ਪਤਾ ਨਹੀਂ ਕਿਹੜੀਆਂ ਥਿਉਰੀਆਂ ਤੇ ਕੰਮ ਕਰਦੀ। ਕਾਫੀ ਦਿਨ ਲੜਕੀ ਨੂੰ ਅਰੈਸਟ ਰੱਖਿਆ, ਛੱਡਤੀ ਬਾਅਦ ਦੇ ਵਿੱਚ।
ਹੂੰ
ਸਾਡੇ ਹਿਸਾਬ ਨਾਲ ਵੀ ਉਹ ਕਤਲ ਸਿਆਸੀ ਅਪਰੋਚ ਕਰਕੇ ਜਾਂ ਰੁਕੇ ਪਿਆ, ਪਰ ਸਾਡੇ ਦਿਲ ਦੇ ਵਿੱਚ ਉਸ ਗੱਲ ਦਾ ਅਜੇ ਵੀ ਗਿਲਾ।
ਹੂੰ
ਤੇ ਹੋ ਸਕਦਾ ਮੈਂ ਆਉਣ ਵਾਲੇ ਸਮੇਂ ਦੇ ਵਿੱਚ ਅਣਮਿੱਥੇ ਸਮੇਂ ਦਾ ਮੋਰਚਾ ਥਾਣੇ ਮੂਹਰੇ ਲਾਵਾਂ, ਕਿਉਂਕਿ ਜਦੋਂ ਕਾਤਲ ਤੁਰੇ ਫਿਰਦੇ ਆ, ਉਹ ਸਾਡੇ ਲਈ, ਸਾਡੇ ਇਲਾਕੇ ਦੇ ਵਿੱਚ ਜਾਂ ਸਾਡੇ ਵਰਗੇ ਇਨਸਾਫ ਪਸੰਦ ਲੋਕਾਂ ਦੇ ਬੜੀ ਸਮੱਸਿਆ।
ਜੀ, ਹੂੰ ਕੁੜੀਆਂ ਨੇ ਆਖਿਰਕਾਰ ਆਪਣੇ ਮਾਪਿਓ ਦੇ ਨਾਲ ਐਵੇਂ ਕਿਉਂ ਕੀਤਾ ਹੋਣਾ? ਜੇ ਆਪਾਂ ਕਹਿ ਰਹੇ ਹਾਂ ਕਿ ਕੁੜੀਆਂ ਨੂੰ ਹਿਰਾਸਤ ਦੇ ਵਿੱਚ ਲਿਆ ਸੀ ਤੇ ਸਿੱਧੇ ਤੌਰ ਤੇ ਸ਼ੱਕ ਵੀ ਉਹਨਾਂ ਤੇ ਜਾ ਰਿਹਾ, ਕਾਰਨ ਕੀ ਹੈ ਕਿ ਉਹਨਾਂ ਨੇ ਆਪਣੇ ਮਾਪਿਓ ਨਾਲ ਕੀਤਾ?
ਜੀ ਦੇਖੋ, ਜਿੰਨੀ ਗੱਲ ਆਪਾਂ ਸੁਣੀ ਆ ਵੀ ਉਹ ਲੜਕੀ ਆਪਦੇ ਸਹੁਰੇ ਪਰਿਵਾਰ ਤੋਂ ਇੱਥੇ ਰਹਿ ਰਹੀ ਸੀ ਵਿਆਹ ਤੋਂ ਬਾਅਦ, ਪਿੰਡ ਦੇ ਵਿੱਚ ਹੀ ਗੱਲਾਂ ਸੀ, ਸਾਨੂੰ ਇਹਦੇ ਬਾਰੇ ਜਾਣਕਾਰੀ ਨਹੀਂ।
ਜੀ।
ਪਿੰਡ 'ਚ ਇਹ ਗੱਲ ਚੱਲੀ ਕਿਉਂਕਿ ਕੁੜੀ ਪੁਲਿਸ ਨੇ ਅਰੈਸਟ ਵੀ ਕਰੀ ਆ, ਉਹ ਫੜੀ ਵੀ ਆ, ਥਾਣੇ ਵੀ ਉਹਨਾਂ ਨੂੰ ਟਾਰਚਰ ਵੀ ਕਰਿਆ।
ਹੂੰ ਹੂੰ ਹੂੰ
ਉਸ ਤੋਂ ਬਾਅਦ ਉਹਦਾ ਕੀ ਹੋਇਆ, ਕਿਉਂ ਨਹੀਂ ਉਹ ਕਤਲ ਨਿਕਲਿਆ, ਵੀ ਸਾਨੂੰ ਐ ਯਾਨੀ ਪਿੰਡ 'ਚ ਚਰਚਾ ਜ਼ਰੂਰ ਸੀਗੀ ਵੀ ਇਹਨਾਂ ਚੋਂ ਕਤਲ ਜਿਹੜਾ ਹੈਗਾ ਇਹਨਾਂ ਦੇ ਵਿੱਚੋਂ ਘਰੇ ਹੀ ਕਿਸੇ ਤਰ੍ਹਾਂ ਜਾਂ ਹੋਰ ਪਾਸੇ ਜਾ ਸਕਦਾ।
ਹੂੰ
ਵੀ ਇਹ ਕੋਈ ਇੱਕ ਜ਼ਮੀਨ ਵੀ ਸੀਗੀ, ਉਹ ਪੰਡਤ ਪਰਿਵਾਰ ਸੀ, ਉਹਨਾਂ ਕੋਲ ਜ਼ਮੀਨ ਸੀ, ਸ਼ਾਇਦ ਉਹ ਕੋਈ ਜ਼ਮੀਨ ਦਾ ਜਾਂ ਲੜਕੀ ਨੂੰ ਠੇਕਾ ਠੂਕਾ ਮਿਲਦਾ ਹੋਵੇ ਜਾਂ ਦੂਸਰੇ ਜਿਸ ਤਰ੍ਹਾਂ ਉਹਨਾਂ ਦਾ ਲੜਕਾ ਸੀਗਾ ਉਹ ਵੀ ਹੋ ਸਕਦਾ।
ਜੀ।
ਕਾਫੀ ਗੱਲਾਂ ਜੀ, ਹਲੇ ਉਹ ਬੁਝਾਰਤੀ ਹੈ ਮਸਲਾ।
ਹੂੰ ਕਿੰਨਾ ਪੁਰਾਣਾ, ਦੋ ਹਜ਼ਾਰ ਇੱਕੀ ਬਾਈ ਦੀ ਹੈ ਨਾ, ਇੱਕੀ ਦੀ ਇੱਕੀ ਬਾਈ ਦੀ ਉਹ ਗੱਲ ਹੈ ਤੇ ਹੁਣ ਤੱਕ ਉਹ ਮਾਮਲਾ ਹੱਲ ਹੀ ਨਹੀਂ ਹੋਇਆ।
ਇੱਕੀ ਦੀ ਗੱਲ ਹੈ ਜੀ, ਇੱਕੀ ਦੀ ਗੱਲ ਹੈ ਜੀ, ਚੌਥਾ ਸਾਲ ਹੋ ਗਿਆ ਜੀ। ਹਾਂ,
ਤੇ ਇਹ ਜੇ ਕਿੰਨੇ ਹੀ ਹੋਰ ਮਾਮਲੇ ਨੇ ਜਿਹੜੇ ਕਿ ਅਣਸੁਲਝੇ ਰਹਿ ਜਾਂਦੇ ਨੇ।
ਬਹੁਤ ਹੀ ਜ਼ਿਆਦਾ ਜੀ। ਇਹਦਾ ਮਤਲਬ ਤੁਸੀਂ ਤੁਹਾਡੇ ਕੋਲ ਹੋ ਸਕਦਾ ਲੋਕਾਂ ਕੋਲ ਗੱਲਾਂ ਨਾ ਆਉਂਦੀਆਂ ਉਹਨੂੰ, ਸਾਨੂੰ ਉਹਦੀ ਚੀਜ਼ ਅਜੇ ਵੀ ਪੈਂਦੀ ਆ। ਉਹ ਕਾਹਤੋਂ ਪੈਂਦੀ ਆ? ਕਿਉਂਕਿ ਲੱਖਾ ਪਿੰਡ ਦੀਆਂ ਲੇਡੀਜ਼ ਜਿੱਦੇ ਘਿਰਾਓ ਕਰਿਆ ਸੀ, ਉਹ ਕਹਿੰਦੀਆਂ ਵੀ ਸਾਡੇ ਪਿੰਡ 'ਚ ਤਾਂ ਇਹ ਅੱਲ ਪੈਣ ਲੱਗ ਗਈ ਵੀ ਉਹ ਪੰਡਤ ਵਾਲੀ ਕਰਾਂਗੇ, ਕਿਉਂਕਿ ਜਦੋਂ ਕਾਤਲ ਮਾਰ ਕੇ ਤੁਰੇ ਫਿਰਦੇ ਆ, ਉਹ ਉਹਨਾਂ ਨੇ ਹੋਰਾਂ ਨੂੰ ਵੀ ਹੱਥ ਪਾਉਣਾ।
ਹੂੰ ਬਿਲਕੁਲ।
ਇਹ ਬਹੁਤ ਪ੍ਰਸ਼ਾਸਨ ਲਈ, ਪੁਲਿਸ ਪ੍ਰਸ਼ਾਸਨ ਲਈ ਵੀ ਬਹੁਤ ਇਹ ਗੈਰ ਜ਼ਿੰਮੇਵਾਰੀ ਵਾਲਾ ਕੰਮ ਆ, ਇਹਦੇ ਤੇ ਇਹਨਾਂ ਨੂੰ ਸੀਰੀਅਸਲੀ ਇਹੋ ਜਿਹੇ ਕੰਮ ਕਰਨੇ ਚਾਹੀਦੇ ਆ।
ਜੀ, ਇੱਕ ਤੁਸੀਂ ਹੋਰ ਧਰਨਾ ਪ੍ਰਦਰਸ਼ਨ ਕੀਤਾ ਸੀ ਜਿਸ ਨੂੰ ਲੈ ਕੇ ਲੋਕ ਪੂਰੇ ਪੰਜਾਬ ਦੇ ਹਿੱਲ ਗਏ ਸੀ ਉਹ ਖਬਰ ਸੁਣ ਕੇ ਕਿ ਨਵੀਂ ਵਿਆਹੀ ਕੁੜੀ ਜਿਹਦੀ ਉਮਰ ਹਲੇ ਮਸਾਂ ਹੀ ਤੇਈ ਚੌਵੀ ਸਾਲ ਦੀ ਸੀ ਤੇ ਵਿਆਹ ਨੂੰ ਵੀ ਹਮੇ ਮਸਾਂ ਹੀ ਹਲੇ ਮਹੀਨਾ ਕੁ ਵੀ ਨਹੀਂ ਹੋਇਆ ਸੀਗਾ, ਵੀਹ ਬਾਈ ਦਿਨ ਹੀ ਹੋਏ ਸੀਗੇ, ਤੇ ਉਹ ਕੁੜੀ ਨੂੰ ਉੱਥੇ ਮਾਰਤਾ।
ਹਾਂਜੀ,
ਉਹਦਾ ਕਾਰਨ ਨਹੀਂ ਇੱਕ ਤਾਂ ਸਾਹਮਣੇ ਆਇਆ ਤੇ ਦੂਸਰਾ ਹੁਣ ਉਹ ਹਾਲਾਤ ਕਿਵੇਂ ਨੇ, ਤੁਸੀਂ ਉਸ ਪਰਿਵਾਰ ਦੇ ਨਾਲ ਕਿਵੇਂ ਜੁੜੇ?
ਇਸ ਤਰ੍ਹਾਂ ਜੀ ਜਿੱਦਾਂ ਸਾਨੂੰ ਲੜਕੀ ਦੀ ਮੌਤ ਬਾਰੇ ਪਤਾ ਲੱਗਿਆ ਤੇ ਸਾਡੇ ਪਿੰਡ ਚੋਂ ਸਾਥੀ ਸੀ ਇੱਕ, ਉਹਨਾਂ ਨੇ ਦੱਸਿਆ ਪ੍ਰਧਾਨ ਆਹ ਗੱਲ ਹੋ ਗਈ ਵੀ ਲੱਖੇ ਪੰਚਾਇਤ ਵੀ ਤੁਰਦੀ ਆ, ਵੀ ਮਸਲਾ ਅਰੈਸਟ ਨਹੀਂ ਕੀਤੇ ਜਾ ਰਹੇ, ਨਾ ਪਰਚਾ ਦਰਜ ਹੋ ਰਿਹਾ, ਤੇ ਆਪਣੀ ਸਾਨੂੰ ਸਾਡੇ ਲਈ ਸਪੈਸ਼ਲ ਨਹੀਂ ਪਰਿਵਾਰ ਨੇ ਸਾਡੇ ਤੱਕ ਪਹੁੰਚ ਕਰੀ, ਕਿਉਂਕਿ ਇਹੋ ਜਿਹੇ ਮਸਲਿਆਂ 'ਚ ਇਹੀ ਜ਼ਰੂਰੀ ਨਹੀਂ ਹੁੰਦਾ ਵੀ ਅਸੀਂ ਉਡੀਕਦੇ ਰਹੀਏ ਸਾਨੂੰ ਸੁਨੇਹਾ ਦੇਊਗਾ ਕੋਈ।
ਅੱਛਾ ਜੀ। ਜੀ ਜੀ। ਹੂੰ
ਸਾਨੂੰ ਜਦੋਂ ਵੀ ਪਤਾ ਲੱਗਿਆ, ਸਾਨੂੰ ਇਹ ਪਤਾ ਲੱਗਿਆ ਵੀ ਉੱਥੇ ਥਾਣੇ ਜਾਣਾ ਸੀ ਪਿੰਡ ਦੇ ਕੁਝ ਲੋਕਾਂ ਨੇ, ਟੱਲੇਵਾਲ ਥਾਣੇ।
ਹੂੰ ਹੂੰ
ਅਸੀਂ ਵਿਸ਼ੇਸ਼ ਤੌਰ ਤੇ ਆਪਾਂ ਕਿਸੇ ਯਾਰ ਦੋਸਤ ਦੀ ਗੱਡੀ ਮੰਗ ਕੇ ਅਸੀਂ ਟੱਲੇਵਾਲ ਥਾਣੇ ਪਹੁੰਚ ਗਏ ਸਿੱਧਾ ਹੀ।
ਹੂੰ
ਉੱਥੇ ਜਦੋਂ ਪੁਲਿਸ ਦਾ ਰਵੱਈਆ ਜਿਹੜਾ ਐਸ ਐਚ ਓ ਸੀਗਾ ਮੌਕੇ ਦਾ, ਇਹ ਲੱਗਿਆ ਜਿਸ ਤਰ੍ਹਾਂ ਵੀ ਉਹਨਾਂ ਦੇ ਨਾਲ ਦੋਸ਼ੀਆਂ ਦੇ ਨਾਲ ਰਲਿਆ ਹੁੰਦਾ। ਤੇ ਮੈਂ ਉੱਥੇ ਜਦੋਂ ਮੈਂ ਆਪਣਾ ਦਖਲ ਦਿੱਤਾ ਜਥੇਬੰਦੀ ਦੇ ਤੌਰ ਤੇ, ਦੂਜੇ ਬੰਦੇ ਵੀ ਸਾਡੇ ਨਾਲ ਲੱਗ ਗਏ, ਉਹਦੇ ਤੋਂ ਸਾਡੀ ਸ਼ੁਰੂਆਤ ਹੋ ਗਈ। ਅਸੀਂ ਜਦੋਂ ਪਰਚਾ ਅਸੀਂ ਆਖਿਆ ਵੀ ਦਰਜ ਹੋਇਆ, ਤੁਸੀਂ ਜਦੋਂ ਪਰਚਾ ਦਰਜ ਹੋਣ ਸਮੇਂ ਬੇਟੀ ਉੱਥੋਂ ਲਿਆਂਦੀ, ਉਹ ਤੇ ਚਾਰੇ ਦੋਸ਼ੀ ਘਰੇ ਸੀ।
ਹੂੰ
ਉਹ ਕਹਿੰਦਾ ਮੇਰੀ ਗਲਤੀ ਦੱਸੋ। ਅਸੀਂ ਇਦੋਂ ਵੱਡੀ ਕਿਹੜੀ ਗਲਤੀ ਹੈ ਵੀ ਹੁਣ ਤੁਸੀਂ ਕਹਿੰਦੇ ਸਾਨੂੰ ਬੰਦੇ ਲੱਭਦੇ ਨਹੀਂ, ਉਦੋਂ ਚਾਰੇ ਹੀ ਦੋਸ਼ੀ ਘਰੇ ਸੀ।
ਹੂੰ
ਸੋ ਉਸ ਦਿਨ ਤੋਂ ਲੈ ਕੇ ਫਿਰ ਅਸੀਂ ਲਗਾਤਾਰ ਉਹਦੇ ਤੇ ਸੰਘਰਸ਼ ਕੀਤਾ ਜੀ।
ਜੀ, ਤਾਂ ਖੈਰ ਉਹ ਮਸਲਾ ਵੀ ਹਲੇ ਅੱਧ ਵਿਚਾਲੇ ਹੈ। ਲੋਕ ਇਹ ਜਾਣਨ ਦੇ ਲਈ ਉਤਸੁਕ ਨੇ ਕਿ ਆਖਿਰਕਾਰ ਉਹ ਹੋਇਆ ਕਿਉਂ ਸੀ, ਉਹਦਾ ਕਾਰਨ ਕੀ ਬਣਦਾ ਸੀ, ਉਸ ਤੇ ਆਪਾਂ ਜਾਵਾਂਗੇ। ਪਰ ਕਿੰਨੀ ਅਜੀਬ ਗੱਲ ਹੈ ਇਹ ਕਿ ਕਿੰਨੇ ਹੀ ਅਣਸੁਲਝੇ ਕੇਸ ਪਏ ਨੇ ਤੇ ਪੁਲਿਸ ਦਾ ਰਵੱਈਆ ਦੇਖਦੇ ਹੋਏ ਤੁਸੀਂ ਤਾਂ ਅਕਸਰ ਇਹੋ ਜਿਹੀ ਗੱਲਾਂ ਦਾ ਸਾਹਮਣਾ ਕਰਦੇ ਹੀ ਰਹਿੰਦੇ ਹੋ, ਤੁਸੀਂ ਖੁਦ ਜੇਲ੍ਹ ਵੀ ਜਾ ਕੇ ਆਏ ਹੋ, ਪਰ ਆਪਾਂ ਨੂੰ ਜਦੋਂ ਆਮ ਲੋਕ ਅਜਿਹਾ ਕੁਝ ਕਰਨ ਲੱਗਦੇ ਨੇ ਸਾਨੂੰ ਡਰ ਲੱਗਦਾ। ਤੁਸੀਂ ਆਪਣੇ ਅੰਦਰੋਂ ਇਹ ਡਰ ਕਿਵੇਂ ਕੱਢਿਆ? ਤੁਸੀਂ ਜਦੋਂ ਜੇਲ੍ਹ ਜਾਂਦੇ ਹੋ ਉਸ ਤੋਂ ਬਾਅਦ ਬਾਹਰ ਆ ਜਾਂਦੇ ਹੋ, ਲੋਕਾਂ ਦਾ ਰਵੱਈਆ ਤੁਹਾਡੇ ਪ੍ਰਤੀ ਕੀ ਹੋ ਜਾਂਦਾ ਜਦੋਂ ਪਹਿਲੀ ਵਾਰ ਤੁਸੀਂ ਜੇਲ੍ਹ ਗਏ?
ਜੀ ਕੁਛ ਗੱਲਾਂ ਜੀ, ਜਦੋਂ ਮੈਂ ਜੇਲ੍ਹ ਸੋਲਾਂ ਸਾਲ ਦੀ ਉਮਰ 'ਚ ਗਿਆ, ਮੈਟ੍ਰਿਕ ਕਰੀ ਸੀ ਮੈਂ ਪਝੱਤਰ 'ਚ।
ਜੀ।
ਸਾਡੇ ਆਰਥਿਕ ਹਾਲਤ ਲਾ ਲਓ ਜਾਂ ਮਾਤਾ ਪਿਤਾ ਅਨਪੜ੍ਹ ਲਾ ਲਓ, ਮੇਰੇ ਨਾਲ ਦੇ ਬੰਦਿਆਂ ਨੂੰ ਕਾਲਜ ਬੱਚਿਆਂ ਨੂੰ ਲਾਤਾ ਸੀ, ਮੈਨੂੰ ਕਾਲਜ ਲਾਇਆ ਨਹੀਂ, ਮੈਂ ਖੇਤੀ ਕਰਨ ਲੱਗ ਜਾਣਾ ਸੀ। ਇਤਫਾਕ ਹੀ ਸਮਝ ਲਓ ਅੱਠਵੇਂ ਮਹੀਨੇ ਦੀ ਇਕੱਤੀ ਤਰੀਕ ਨੂੰ ਮੇਰੇ ਤਾਇਆ ਜੀ ਦੇ, ਸਾਡੇ ਜਿਵੇਂ ਬਜ਼ੁਰਗਾਂ ਦੇ ਪਹਿਲਾਂ ਸੱਟਾਂ ਮਾਰੀਆਂ ਸੀ ਉਸ ਪਰਿਵਾਰ ਨੇ, ਫਿਰ ਮੇਰੇ ਤਾਇਆ ਜੀ ਦੇ ਲੜਕੇ ਦੀ ਸ਼ਾਦੀ ਸੀ ਉਸ ਦਿਨ ਹੀ, ਉਸ ਦਿਨ ਉਹਦੇ ਸੱਟਾਂ ਮਾਰਤੀਆਂ। ਸਾਡਾ ਜਿਵੇਂ ਕਿਸਾਨੀ ਦਾ ਸੁਭਾਅ ਹੁੰਦਾ ਵੀ ਇਹ ਤਾਂ ਹਟਦੇ ਹੀ ਨਹੀਂ ਗੇ।
ਹੂੰ
ਉੱਥੇ ਮੇਰੇ ਤਾਇਆ ਜੀ ਦੇ ਲੜਕਿਆਂ ਨੇ ਤੇ ਉਹਨਾਂ ਨੇ ਸੱਟਾਂ ਮਾਰਨ ਦਾ ਮਨ ਬਣਾ ਲਿਆ ਵੀ ਬਰਾਬਰ ਜੇ ਹੋ ਜਾਂਦੇ ਆ।
ਹੂੰ
ਮੈਂ ਵੀ ਉਦੋਂ ਪੜ੍ਹਦਾ ਸੀਗਾ, ਐਤਵਾਰ ਸੀਗਾ, ਖੇਤ ਆਇਆ ਬਸ ਸੀ, ਚੱਲ ਮੈਂ ਵੀ ਉਹਨਾਂ ਦੇ ਨਾਲ ਲੱਗ ਗਿਆ।
ਹੂੰ
ਉਹਦੇ ਵਿੱਚ ਕੀ ਹੋਇਆ ਸੀ, ਤਿੰਨ ਜਾਣੇ ਤਾਂ ਸੱਚੀ ਮੁੱਚੀ ਸੀਗੇ ਤੇ ਮੇਰਾ ਫਾਦਰ ਸਾਹਿਬ ਮੈਨੂੰ ਚਾਚਾ ਕਹਿੰਦਾ ਸੀਗਾ ਤੇ ਮੇਰਾ ਤਾਇਆ ਜੀ, ਉਹਨਾਂ ਨੂੰ ਉਂਗਲ ਖਾਤੇ ਵਿੱਚ ਸਾਨੂੰ ਪੰਜਾਂ ਨੂੰ ਫਿਰ ਉਸ ਮਾਮਲੇ ਦੇ ਵਿੱਚ ਉਮਰ ਕੈਦ ਹੋ ਗਈ ਸੀ।
ਹੂੰ ਹੂੰ
ਫਿਰ ਪੰਜੇ ਜਾਣੇ ਅਸੀਂ ਕੈਦ ਕੱਟ ਕੇ ਆਏ।
ਉਮਰ ਕੈਦ ਕਿੰਨੇ ਟਾਈਮ ਤੱਕ ਤੁਸੀਂ ਫਿਰ ਜੇਲ੍ਹ ਦੇ ਅੰਦਰ ਰਹੇ?
ਮੈਂ ਜੀ ਰਿਹਾ ਚਾਰ ਸਵਾ ਚਾਰ ਸਾਲ ਰਿਹਾ। ਕਹਿਣ ਤੋਂ ਭਾਵ ਲਾਈਫ ਇੰਪ੍ਰਿਜ਼ਨਮੈਂਟ ਉਹਨੂੰ ਕਹਿ ਦਿੰਦੇ ਆ।
ਹਾਂਜੀ।
ਮੈਂ ਉੱਨੀ ਸੌ ਪਝੱਤਰ, ਇਕੱਤੀ ਅਕਤੂਬਰ ਉੱਨੀ ਸੌ ਪਝੱਤਰ ਨੂੰ ਸਾਤੋਂ ਮਰਡਰ ਦਾ ਕਹਿ ਨਹੀਂ ਸਕਦੇ, ਪਿੱਛੋਂ ਮਰਿਆ ਜੀ ਦੋ ਤਿੰਨ ਦਿਨ ਬਾਅਦ ਬੰਦਾ। ਸਾਡਾ ਤਾਂ ਇਰਾਦਾ ਹੀ ਵੀ ਸਾਡੇ ਸੱਟਾਂ ਸੁੱਟਾਂ ਮਾਰੀਆਂ ਵੀ ਅਸੀਂ ਮਾਰ ਦਈਏ ਇਹਨਾਂ ਦੇ, ਸੱਟਾਂ ਜ਼ਿਆਦਾ ਲੱਗ ਗਈਆਂ, ਚਲੋ ਉਹਨਾਂ ਦੀ ਮੌਤ ਹੋ ਗਈ।
ਹੂੰ। ਹੂੰ।
ਛੇ ਜੂਨ ਉੱਨੀ ਸੌ ਛਿਹੱਤਰ ਨੂੰ ਸਾਨੂੰ ਲਾਈਫ ਇੰਪ੍ਰਿਜ਼ਨਮੈਂਟ ਹੁੰਦੀ ਆ ਪੰਜਾਂ ਜਾਣਿਆਂ ਨੂੰ। ਉਹ 'ਚ ਤਿੰਨ ਤਾਂ ਅਸੀਂ ਸੀਗੇ ਹੀ ਵਿੱਚ ਮੰਨ ਲਓ।
ਹੂੰ।
ਮੈਂ ਵੀ ਐਵੇਂ ਖੇਤ ਗਿਆ ਸੀ, ਮੇਰੀ ਮੈਨੂੰ ਪਤਾ ਨਹੀਂ ਸੀ ਵੀ ਮੇਰੇ ਤਾਇਆ ਜੀ ਲੜਕਿਆਂ ਦੀ ਕੋਈ ਪਲਾਨਿੰਗ ਆ। ਚਲੋ ਉੱਥੋਂ ਅਸੀਂ ਫਿਰ ਮੈਂ ਬਾਈ ਸਤੰਬਰ ਉੱਨੀ ਸੌ ਅੱਸੀ ਨੂੰ ਜੇਲ੍ਹ ਚੋਂ ਬਾਹਰ ਆਇਆ, ਕਿਉਂਕਿ ਮੈਨੂੰ ਚਾਈਲਡ ਐਕਟ ਲੱਗ ਗਿਆ ਸੀਗਾ ਵੀ ਇੱਕੀ ਸਾਲ ਦੇ ਰਿਲੀਜ਼ ਕਰਨਾ।
ਜੀ। ਹੂੰ। ਠੀਕ ਹੈ ਜੀ।
ਹਾਈ ਕੋਰਟ ਦੇ ਵਿੱਚ ਸਾਡਾ ਫੈਸਲਾ ਦੂਸਰਿਆਂ ਨੂੰ ਸੱਤ ਸਾਲ ਦਾ ਹੋ ਗਿਆ ਵੀ ਸੱਤ ਸਾਲ ਸਜ਼ਾ ਰਹਿ ਗਈ। ਉੱਥੇ ਦੁਬਾਰਾ ਵਕੀਲ ਕਰਨ ਦੀ ਹਾਲਤ ਨਹੀਂ ਸੀ, ਘਰ ਦੇ ਮੇਰੀ ਦੋ ਸਿਸਟਰ ਵਿਆਹੁਣ ਵਾਲੇ ਸੀਗੇ ਤੇ ਮੈਂ ਆਖਿਆ ਵੀ ਵਕੀਲ ਵਕੂਲ ਨਹੀਂ ਕਰਨਾ।
ਹੂੰ। ਹਾਂਜੀ।
ਅੰਦਰ ਇੱਕ ਪਿਆਰਾ ਸਿੰਘ ਨਾਂ ਦਾ ਉਹਨਾਂ ਸਮਿਆਂ 'ਚ ਪਿਆਰਾ ਸਿੰਘ ਮਾਨ ਨਾਂ ਦਾ ਵਕੀਲ ਹੁੰਦਾ ਸੀ, ਚੰਡੀਗੜ੍ਹੋਂ ਆਉਂਦਾ ਹੁੰਦਾ ਸੀ। ਉਹ ਜਿਹੜੇ ਬੱਚੇ ਨਹੀਂ ਆਪਦੀ ਫੀ ਅਫੋਰਡ ਕਰ ਸਕਦੇ ਵੀ ਅਸੀਂ ਪੈਸੇ ਲਾਉਣੇ, ਉਹ ਸਾਡੇ ਅੰਦਰੋਂ ਵਕਾਲਤਨਾਮੇ ਲੈ ਜਾਂਦਾ ਸੀ।
ਤਾਂ ਉਹ ਫ੍ਰੀ ਦਿੰਦੇ ਸੀ। ਹੂੰ।
ਉਹਨਾਂ ਨੇ ਮੇਰੀ ਰਿਟ ਲਾਈ ਤੇ ਉਹ ਰਿਟ ਮੇਰੀ ਮਨਜ਼ੂਰ ਹੋ ਗਈ ਤੇ ਮੈਂ ਦੁਬਾਰਾ ਉਹ ਉਹਨਾਂ ਨੇ ਸੱਤ ਸਾਲ ਹੀ ਮੈਨੂੰ ਰਹਿਣ ਦੀ, ਫਿਰ ਚਾਰ ਸਾਲ ਦੋ ਮਹੀਨੇ ਤੇ ਅਠਾਰਾਂ ਦਿਨ ਮੈਂ ਉੱਥੇ ਸਜ਼ਾ ਕੱਟੀ, ਕਿਉਂਕਿ ਪੰਜ ਦਵੰਜੀ ਹੁੰਦੀ ਆ। ਮੈਂ ਜੇਲ੍ਹ ਦੇ ਦੌਰਾਨ ਸੱਤ ਸਾਲ 'ਚ ਜ਼ਿਆਦਾ ਵੀ ਕੱਟਣੀ ਪੈ ਸਕਦੀ ਸੀ। ਮੈਂ ਉੱਥੇ ਬਾਸਕਟਬਾਲ ਦਾ ਪੰਜਾਬ ਦੀ ਟੀਮ ਦਾ ਕੈਪਟਨ ਰਿਹਾ। ਛੋਟੀ ਉਮਰ ਦੇ ਬਾਵਜੂਦ ਜੋ ਉੱਨੀ ਸੌ ਸਤੱਤਰ ਦੇ ਵਿੱਚ ਬਾਦਲ ਦੀ ਸਰਕਾਰ ਬਣੀ ਆ, All India prisoner sports meet ਹੋਈ, ਮੈਂ ਉੱਥੇ ਪੰਜਾਬ ਦੀ ਟੀਮ ਦੀ ਅਗਵਾਈ ਕੀਤੀ ਅਤੇ ਅਸੀਂ ਇੰਡੀਆ ਦੇ ਵਿੱਚੋਂ ਫਸਟ ਆਏ ਸੀ।
ਅੱਛਾ ਜੀ। ਹੂੰ।
ਬਸ ਉੱਥੇ ਮੈਨੂੰ ਸਾਡਾ ਕੋਚ ਵੀ, ਹੋਰ ਲੰਬੀਆਂ ਗੱਲਾਂ ਹੋ ਰਹੀਆਂ ਬੇਟੀ, ਸਾਡਾ ਕੋਚ ਮੈਨੂੰ ਜੋਗਿੰਦਰ ਜੋਗੀ ਕੋਚ ਸੀ, ਉਹ ਕਹਿੰਦਾ ਬੇਟਾ ਤੂੰ ਇੱਥੇ ਪੜ੍ਹਨ ਲੱਗ ਪਟਿਆਲੇ ਤੇ ਮੈਂ ਤੈਨੂੰ ਪੰਜਾਬ ਦੀ ਟੀਮ 'ਚ ਪਹਿਲੇ ਸਾਲ ਖੜਾ ਦੂੰਗਾ।
ਅੱਛਾ ਜੀ। ਹੂੰ ਹੂੰ ਹੂੰ। ਹੂੰ।
ਪਰ ਮੈਂ ਆਖਿਆ ਜੀ ਮੇਰੀ ਸਿਸਟਰ ਦੋ ਦੋ ਸਾਲ ਮੈਥੋਂ ਵੱਡੀਆਂ, ਇੱਕ ਚਾਰ ਸਾਲ ਵੱਡੀ ਹੋ ਗਈ ਮੰਨ ਲਓ, ਵੀਹ ਸਾਲ ਦਾ ਤਾਂ ਮੈਂ ਹੋਣ ਵਾਲਾ ਸੀ, ਤੇ ਮੈਂ ਕਿਹਾ ਮੈਂ ਤਾਂ ਪਿੰਡ ਜਾਣਾ, ਭੈਣਾਂ ਦੇ ਵਿਆਹ ਕਰਨੇ, ਉਹਦਾ ਕਰਕੇ ਫਿਰ ਮੈਂ ਹਾਂਜੀ
ਹੂੰ। ਹੂੰ। ਫਿਰ ਤੁਸੀਂ ਇੱਥੇ ਆ ਕੇ ਆਪਣੀ ਵੱਡੀ ਭੈਣ ਦਾ ਵੀ ਵਿਆਹ ਤੁਸੀਂ ਹੀ ਕੀਤਾ ਹੈ ਨਾ?
ਹਾਂਜੀ ਦੋਨਾਂ ਭੈਣਾਂ ਦੇ ਵਿਆਹ ਕਰੇ।
ਜੇਲ੍ਹ ਦੀ ਜ਼ਿੰਦਗੀ ਕਿਵੇਂ ਦੀ ਹੁੰਦੀ ਹੈ? ਕੀ ਵਾਕਈ ਹੀ ਜੇਲ੍ਹ ਦੇ ਵਿੱਚ ਜਾ ਕੇ ਬੰਦਾ ਕੋਈ ਸੁਧਰਦਾ ਹੈ ਜਾਂ ਫਿਰ ਖਰਾਬ ਹੁੰਦਾ ਹੈ?
ਨਹੀਂ, ਜੇਲ੍ਹ ਦੇ ਵਿੱਚ ਨਾ ਸਾਡੇ ਗੇਟ ਤੇ ਸਾਡਾ ਸੁਪਰਡੈਂਟ ਬਹੁਤ ਵਧੀਆ ਬੰਦਾ ਸੀ, ਐਸ ਕੇ ਰਾਮਪਾਲ।
ਹੂੰ।
ਉਹ ਫਿਲਮਾਂ ਬਣਾਉਂਦਾ ਸੀ ਜਾਂ ਉਹਦੀ ਹਿੰਦੀ ਫਿਲਮ ਉਹਨਾਂ ਦਿਨਾਂ ਦੇ ਵਿੱਚ ਅਸੀਂ ਸੁਣਦੇ ਹੁੰਦੇ ਬੱਚੇ ਸੀ, ਅਸੀਂ ਤਾਂ ਕਿਤੇ ਨਾ ਟੀ ਵੀ ਦੇਖਿਆ ਸੀ, ਉਹਨਾਂ ਸਮਾਂ 'ਚ ਟੀ ਵੀ ਵਗੈਰਾ ਹੈ ਨਹੀਂ ਸੀ।
ਜੀ।
ਫਿਲਮ ਉਹਦੀ ਅਸੀਂ ਸੁਣਿਆ ਸੀ ਵੀ ਦੋ ਆਂਖੇਂ ਬਾਰਾਂ ਹੱਥ, ਕੈਦੀਆਂ ਦੇ ਜੀਵਨ ਤੇ ਫਿਲਮ ਸੀ।
ਹੂੰ। ਹੂੰ।
ਉਹਦਾ ਬਾਹਰ ਜਿਹੜੇ ਦਰਖਤਾਂ ਤੇ ਲਿਖ ਕੇ ਲਾਇਆ ਵਾ ਸੀਗਾ, ਅਸੀਂ ਮਾਟੋ ਪੜ੍ਹਿਆ ਉਹ ਵੀ ਜੇਲ੍ਹ ਕਿੰਨੀ ਵੀ ਚੰਗੀ ਹੋਵੇ ਉਹ ਘਰ ਨਹੀਂ ਬਣ ਸਕਦੀ, ਪਿਆਰੇ ਮਾਤਾ ਪਿਤਾ ਜੀ ਉਹ ਆਪਣੇ ਬੱਚਿਆਂ ਨੂੰ ਅਪਰਾਧੀ ਹੋਣ ਤੋਂ ਬਚਾਓ।
ਹੂੰ। ਹੂੰ।
ਜਿਹੜਾ ਸੁਪਰਡੈਂਟ ਸੀ ਉਹ ਵਿਚਾਰੇ ਹੋਣਗੇ ਪਤਾ ਨਹੀਂ ਕਿਵੇਂ ਆ, ਪਰ ਉਹਨਾਂ ਨੇ ਸਾਡੀ ਜ਼ਿੰਦਗੀ ਦੇ ਵਿੱਚ ਇੱਕ ਬਹੁਤ ਮੋੜਾ ਕੱਟਿਆ ਜਾਣ ਸਾਰੀ। ਮੈਨੂੰ ਉਹਨਾਂ ਨੇ ਇਹ ਕਿਹਾ ਵੀ ਬੇਟੇ ਤੂੰ ਕੀ ਕਰਦਾ? ਮੈਂ ਕਿਹਾ ਜੀ ਪੜ੍ਹਦਾ ਸੀਗਾ ਤੇ ਗਾਂਹ ਮੈਨੂੰ ਘਰਦਿਆਂ ਨੇ ਕਾਲਜ ਲਾਇਆ ਨਹੀਂ।
ਹੂੰ।
ਤੇ ਉਹ ਕਹਿੰਦਾ ਪੜ੍ਹ। ਉਸ ਸਮੇਂ ਵਿੱਚ ਪ੍ਰੈਪ ਹੁੰਦੀ ਸੀ ਸਾਡੇ ਵੇਲੇ।
ਜੀ।
ਤੇ ਮੈਂ ਫਿਰ ਉੱਥੇ ਉਹਨਾਂ ਨੇ ਮੈਨੂੰ ਪੰਜਾਬ ਯੂਨੀਵਰਸਿਟੀ ਦੀ ਗਿਆਨੀ ਦਾ, ਉਹ ਕਹਿੰਦਾ ਦਾਖਲੇ ਜਾਂਦੇ ਸੀ ਲੇਟ ਫੀਸ ਨਾਲ, ਉਹ ਮੈਂ ਗਿਆਨੀ ਦਾ ਉਹਨਾਂ ਨੇ ਮੈਨੂੰ ਕਹਿ ਕੇ ਤਸ਼ੱਦਦ ਜਾ ਕਰਕੇ ਮੈਂ ਚੁੱਪ ਜਾ ਕਰ ਗਿਆ, ਤੀਹ ਰੁਪਏ ਫੀਸ ਸੀ ਉਦੋਂ।
ਹੂੰ ਹੂੰ। ਜੀ।
ਤੇ ਉਹ ਮੈਨੂੰ ਕਹਿੰਦਾ ਬੇਟਾ ਜੇ ਪੈਸਿਆਂ ਦੀ ਸਮੱਸਿਆ ਤਾਂ ਮੈਂ ਦੇ ਦੇਣਾ, ਵੀ ਦਾਖਲਾ ਭਰ। ਚਲੋ ਮੈਂ ਦਾਖਲਾ ਭਰਤਾ। ਮੈਂ ਛਿਹੱਤਰ ਦੇ ਵਿੱਚ ਹੀ ਅਕਤੂਬਰ 'ਚ ਪੇਪਰ ਦਿੱਤੇ ਸ਼ਾਇਦ, ਤੇ ਉਦੋਂ ਮੈਂ ਬਾਰਾਂ ਸੌ ਸਤਾਰਾਂ ਮੇਰਾ ਰੋਲ ਨੰਬਰ ਸੀ।
ਅੱਛਾ ਜੀ।
ਪੰਜਾਬ ਯੂਨੀਵਰਸਿਟੀ ਦੀ ਗਿਆਨੀ ਮੈਂ ਪਾਸ ਕਰ ਲਈ।
ਹੂੰ।
ਉਹਦਾ ਬੈਨੀਫਿਟ ਸਾਨੂੰ ਇਹ ਮਿਲਦਾ ਸੀ, ਜੇਲ੍ਹ 'ਚ ਬੈਟਰ ਕਲਾਸ ਲੱਗ ਜਾਂਦੀ ਸੀ। ਚਲ ਮੈਂ ਉੱਥੇ ਬੈਟਰ ਕਲਾਸ ਦੇ ਦੌਰਾਨ ਮਤਲਬ ਮੈਂ ਸਾਰੀ ਜਿਹੜੀ ਕੈਦ ਕੱਟੀ ਹੈ, ਉਹਨੂੰ ਬੀ ਕਲਾਸ ਕਹਿੰਦੇ ਆ, ਥੋੜ੍ਹਾ ਬੈਟਰ ਕਲਾਸ ਕਹਿੰਦੇ। ਹੁਣ ਤਾਂ ਪੰਜਾਬ ਦੀਆਂ ਜੇਲ੍ਹਾਂ 'ਚ ਖਤਮ ਹੋ ਗਈ ਉਹ।
ਹੂੰ। ਹੂੰ ਹੂੰ।
ਮਤਲਬ ਜਿਸ ਤਰ੍ਹਾਂ ਪੰਜਾਬੀ 'ਚ ਕਹਿੰਦੇ ਪ੍ਰਾਹੁਣੇ ਨੂੰ ਸਾਂਭਣ ਵਾਲਾ ਕੰਮ ਹੁੰਦਾ, ਬਹੁਤ ਵਧੀਆ ਡਾਈਟ ਜਾਂ ਸਾਰਾ ਕੁਛ, ਲਾਈਟ ਡਿਊਟੀ ਹੁੰਦੀ ਉੱਥੇ।
ਹੂੰ। ਹੂੰ।
ਉਹ ਮੈਂ ਜੇਲ੍ਹ ਦੇ ਵਿੱਚੋਂ ਫਿਰ ਮੈਂ ਪ੍ਰੈਪ ਵੀ ਕੀਤੀ, B A one, B A second.
ਜੀ।
Final ਮੈਂ ਕਰ ਨਹੀਂ ਸਕਿਆ ਕਿਉਂਕਿ ਮੈਨੂੰ ਬਾਹਰ ਆਉਣ ਦਾ ਬਹੁਤ ਸੀ। ਫਾਈਨਲ ਵੇਲੇ ਮੈਂ ਵੀ ਕਦੋਂ ਜਾਵਾਂ ਘਰੇ, ਤੇ ਜਿਹੜੇ ਘਰ ਦੇ ਹਾਲਾਤ ਜੀ ਮੈਨੂੰ ਤੰਗ ਕਰਦੇ ਸੀਗੇ ਤੇ ਮੈਂ
ਹੂੰ। ਉਹ ਸੁਧਾਰੇ। ਤੁਹਾਡੀ ਯਾਦਦਾਸ਼ਤ ਬੜੀ ਤੇਜ਼ ਹੈ, ਤੁਹਾਨੂੰ ਆਪਣੇ ਰੋਲ ਨੰਬਰ ਤੱਕ ਯਾਦ ਨੇ, ਹਨਾ ਹੁਣ ਵੀ।
ਹਾਂ ਜੀ, ਮੈਨੂੰ ਚੇਤੇ ਹੋ।
ਪਰ ਜਿਹੜੇ ਅੱਜ ਕੱਲ੍ਹ ਆਪਾਂ ਜੇਲ੍ਹਾਂ ਦੇ ਵਿੱਚ ਦੇਖੀਏ, ਤੁਹਾਨੂੰ ਕੀ ਲੱਗਦਾ ਬੱਚੇ ਜਾ ਕੇ ਸੁਧਰ ਜਾਂਦੇ ਨੇ ਜੇਲ੍ਹਾਂ ਦੇ ਵਿੱਚ ਜਾਂ ਹੋਰ ਵਿਗੜ ਜਾਂਦੇ ਨੇ?
ਨਹੀਂ, ਦੇਖੋ, ਇਹ ਲੱਗ ਰਿਹਾ ਮੈਨੂੰ ਤਾਂ ਵੀ ਅੱਜ ਦੇ ਹਾਲਾਤ ਜੇਲ੍ਹਾਂ ਦੇ, ਅਸੀਂ ਹੁਣ ਐਜੀਟੇਸ਼ਨ 'ਚ ਗਏ ਹਾਂ ਕਈ ਵਾਰੀ।
ਹੂੰ ਜੀ।
ਸਾਡੇ ਵੇਲੇ ਤਾਂ ਬਹੁਤ ਬੁਰਾ ਹਾਲ, ਇਹ ਕਹਿ ਸਕਦੇ ਵੀ ਮਾਚਿਸ ਦੀ ਡੱਬੀ ਚਾਹ ਪੀਣ ਨੂੰ ਵੀ ਅੰਦਰ ਨਹੀਂ ਹੁੰਦੀ, ਉਹ ਜੇਲ੍ਹ ਵਾਲਾ ਹੀ ਖਾਣਾ ਖੁਣਾ। ਤੇ ਹੁਣ ਅਸੀਂ ਦੁਬਾਰਾ ਜਦੋਂ ਐਜੀਟੇਸ਼ਨ 'ਚ ਗਏ ਹਾਂ ਅੱਗੇ ਨੂੰ ਜੇਲ੍ਹਾਂ ਦਾ, ਕਿਉਂਕਿ ਬਾਦਲ ਸਰਕਾਰ ਜਦੋਂ ਬਣੀ ਸੀ ਸਤੱਤਰ ਦੇ ਵਿੱਚ, ਐਮਰਜੈਂਸੀ ਲੱਗੀ ਤੋਂ ਬਾਅਦ ਸਾਰੇ ਇੰਡੀਆ ਦੇ ਵਿੱਚ ਚੇਂਜ ਆਈ ਸੀ।
ਹੂੰ। ਹੂੰ ਜੀ।
ਉਹਨਾਂ ਨੇ ਪੰਜਾਬ ਦੀਆਂ ਜੇਲ੍ਹਾਂ ਦੇ ਵਿੱਚ ਉਹਦਾ ਨਾਂ ਜੇ ਸੁਧਾਰ ਘਰ ਧਰਤਾ ਸੀ।
ਹੂੰ।
ਕੁਛ ਚੀਜ਼ਾਂ ਠੀਕ ਵੀ ਹੋਈਆਂ ਸੀ ਉਹਨਾਂ ਸਮਿਆਂ ਦੇ ਵਿੱਚ, ਵੀ ਜਿਸ ਤਰ੍ਹਾਂ ਪੱਖੇ ਲਾਤੇ ਸੀ।
ਹੂੰ।
ਸਾਡੇ ਵੇਲੇ ਤਾਂ ਪੱਖਿਆਂ ਤੋਂ ਬਿਨਾਂ ਗਰਮੀ ਦੇ ਮਹੀਨੇ 'ਚ ਉੱਪਰ ਕੱਪੜਾ ਲੈ ਕੇ ਉੱਪਰ ਸਾਰਾ ਢੱਕ ਲੈਣਾ ਆਪਣੇ ਆਪ ਨੂੰ, ਜਦੋਂ ਮੁੜਕਾ ਆ ਜਾਂਦਾ ਬਾਅਦ 'ਚ ਨੀਂਦ ਆਉਂਦੀ, ਮਤਲਬ ਐਂ ਨਹੀਂ ਸੌਂ ਸਕਦੇ ਜਿਵੇਂ ਹੁਣ ਵਾਲਾ।
ਹੂੰ।
ਹੁਣ ਪੱਖੇ ਲੱਗੇ ਪਏ ਆ, ਕੁਛ ਸਹੂਲਤਾਂ ਹੈਗੀਆਂ।
ਹੂੰ।
ਰਹੀ ਗੱਲ ਜਿਹੜੀ ਤੁਸੀਂ ਗੱਲ ਕਰੀ ਵੀ ਉੱਥੇ ਬੰਦਾ ਵਿਗੜਦਾ ਕਿ ਸਬਰਦਾ, ਉਹਦੀ ਸੋਸਾਇਟੀ ਕਿਵੇਂ ਅੰਦਰ ਅੰਦਰ ਤਰ੍ਹਾਂ ਜਿਸ ਤਰ੍ਹਾਂ ਸਾਨੂੰ ਬਾਹਰ ਲੋਕ ਮਿਲਦੇ, ਅੰਦਰ ਵੀ ਸਾਨੂੰ ਉਹੋ ਜਿਹੇ ਲੱਗਦੇ।
ਅੱਛਾ ਜੀ।
ਅਸੀਂ ਇੱਥੋਂ ਗਏ ਉਹੋ ਜਿਹੇ, ਅਸੀਂ ਉਹ ਬੈਲੀ ਟਾਈਪ ਬੰਦੇ ਤਾਂ ਹੈ ਨਹੀਂ ਸੀਗੇ।
ਹੂੰ।
ਅਸੀਂ ਤਾਂ ਉਹੋ ਜਿਹੇ ਬੰਦਿਆਂ ਨਾਲ ਆੜੀ ਰੱਖੀ ਵੀ ਜਿਹੇ ਜਿਹੇ ਬੰਦੇ ਆਪਦਾ ਘਰ ਪ੍ਰਤੀ ਸੋਚਦੇ ਆ ਜਾਂ ਹੋਰ ਆ।
ਹੂੰ।
ਪਰ ਉੱਥੇ ਮੈਂ ਇਹ ਵੀ ਸੋਚਿਆ ਵੀ ਜ਼ਰੂਰੀ ਨਹੀਂ ਹੁੰਦਾ। ਜਿਹੜੇ ਮੇਰੇ ਨਾਲ ਸਾਥੀ ਮੇਰੇ ਨਾਲ ਕੈਦ ਕੱਟਦੇ ਸੀ, ਬਲਦੇਵ ਸਿੰਘ ਤੇ ਸੁਖਦੇਵ ਸਿੰਘ, ਉਹਨਾਂ ਨੇ ਆਪਦੇ ਪਿਤਾ ਦਾ ਮਰਡਰ ਕਰਿਆ ਸੀ। ਦੇਖਣ ਨੂੰ ਐਂ ਲੱਗਦਾ ਵੀ ਆਪਦਾ ਪਿਓ ਮਾਰ ਕੇ ਗਏ ਆ, ਪਰ ਬੰਦੇ ਅੱਤ ਦੇ ਸ਼ਰੀਫ ਸੀ, ਐਮ ਏ ਸੀ, ਇੱਕ ਬੀ ਏ ਸੀ ਆ।
ਹੂੰ। ਹੂੰ।
ਅਸੀਂ ਰੋਟੀ ਬਾਹਰ ਰਹੇ ਹਾਂ।
ਅੱਛਾ ਜੀ।
ਇਹਦਾ ਮਤਲਬ ਵੀ ਕਈ ਹਾਲਾਤ ਇਹੋ ਜਿਹੇ ਹੁੰਦੇ, ਉਹਨਾਂ ਨੇ ਆਪਦਾ ਕਿਉਂ ਮਾਰਿਆ, ਲੰਮੀ ਚੌੜੀ ਕਹਾਣੀ ਆ। ਸੋ ਮੇਰਾ ਕਹਿਣ ਤੋਂ ਭਾਵ ਬਈ ਜੇਲ੍ਹ ਦੇ ਵਿੱਚ ਤੁਹਾਡੀ ਸੁਸਾਇਟੀ ਕਿਹੋ ਜਿਹੀ ਆ, ਉੱਥੇ ਮਾੜੇ ਲੋਕ ਵੀ ਹੈਗੇ ਆ ਜਾਣ ਵਾਲੇ, ਚੰਗੇ ਵੀ ਹੈਗੇ ਆ।
ਹੂੰ। ਹੂੰ।
ਫਿਰ ਮੈਂ ਤਾਂ ਇਹ ਦੇਖਿਆ ਵੀ ਮੈਨੂੰ ਤਾਂ ਜੇਲ੍ਹ ਨੇ ਇੱਕ ਹਿਸਾਬ ਨਾਲ ਵੀ ਮੈਂ ਤਾਂ ਜਿਵੇਂ ਹੋਸਟਲ 'ਚ ਰਹਿ ਕੇ ਆਇਆ ਹੁੰਦਾ, ਮੈਂ ਤਾਂ ਚਾਰ ਪੰਜ ਸਾਲਾਂ ਹੀ ਹੋਇਆ ਮੈਨੂੰ।
ਹੂੰ।
ਹੋ ਸਕਦਾ ਮੈਂ ਬੀ ਏ ਦਾ ਜਾਂ ਜਿਹੜਾ ਨੇੜੇ ਪੜ੍ਹੇ ਜਿਹੜੇ ਚਾਰ ਅੱਖਰ ਹੋਰ ਪੜ੍ਹ ਗਿਆ, ਮੈਂ ਘਰੇ ਤਾਂ ਮੈਂ ਪੜ੍ਹਦਾ ਨਹੀਂ ਸੀ।
ਹੂੰ। ਅੱਛਾ, ਤੁਸੀਂ ਬਾਹਰ ਆ ਕੇ ਪੜ੍ਹਾਈ ਨਹੀਂ ਕੀਤੀ ਅੱਗੇ, ਜਿਹੜੀ ਪੜ੍ਹਾਈ ਕੀਤੀ ਉਹ ਜੇਲ੍ਹ ਦੇ ਵਿੱਚ ਹੀ ਕੀਤੀ।
ਨਹੀਂ, ਬਾਹਰ ਨਹੀਂ, ਬਸ ਜਿਹੜਾ ਬੀ ਏ ਫਾਈਨਲ ਦਾ ਮੇਰਾ ਪੇਪਰ ਇੱਕ ਰਹਿ ਗਿਆ, ਮੈਂ ਉਹ ਕਰਿਆ ਨਹੀਂ।
ਅੱਛਾ ਜੀ।
ਮੈਂ ਆ ਕੇ ਖੇਤੀ ਕਰੀ ਮੈਂ ਆਪਦੀ, ਜਿੰਨਾ ਕੁ ਮੈਨੂੰ ਲੱਗਿਆ ਵੀ ਖੇਤੀ ਨਾਲ ਵੀ ਹੁਣ ਜਿਸ ਤਰ੍ਹਾਂ ਬੱਚੇ ਸਾਡੇ ਵਿਦੇਸ਼ਾਂ ਨੂੰ ਭੱਜਦੇ, ਮੈਨੂੰ ਆਈ ਸੀ ਵੀ ਮੈਂ ਛੇਤੀ ਛੇਤੀ। ਉਸ ਸਮੇਂ ਦੇ ਵਿੱਚ ਬੇਟੀ ਚੌਦਾਂ ਹਜ਼ਾਰ ਰੁਪਈਆ ਕਿੱਲੇ ਬੈ ਦਾ ਰੇਟ ਸੀ, ਅੱਜ ਜਿੱਥੇ ਬੈਠੇ ਸੀ ਸੱਤਰ ਹਜ਼ਾਰ ਕਿੱਲੇ ਦਾ ਠੇਕਾ, ਤੇ ਮੇਰੇ ਸਿਰ ਬਵੰਜਾ ਹਜ਼ਾਰ ਕਰਜ਼ਾ ਸੀ ਉਹਨਾਂ ਦਿਨਾਂ 'ਚ।
ਹੂੰ। ਹੂੰ।
ਮੇਰੇ ਫਾਦਰ ਸਾਹਿਬ ਭੋਲੇ ਬੰਦੇ ਸੀ, ਸ਼ਰੀਫ ਸੀਗੇ, ਪਰ ਉਹ ਭੋਲੇ ਸੀਗੇ।
ਤੇ ਮੈਨੂੰ ਉਹਦੇ ਕੋਲ ਦੋ ਰਸਤੇ, ਬਵੰਜਾ ਹਜ਼ਾਰ ਦੇ ਜਾਂ ਤਾਂ ਚਾਰ ਏਕੜ ਜ਼ਮੀਨ ਵਿਕਦੀ, ਸਾਢੇ ਤਿੰਨ ਏਕੜ। ਮੈਂ ਠਾਣ ਲਿਆ ਸੀ ਵੀ ਮੈਂ ਭੈਣਾਂ ਦਾ ਵਿਆਹ ਵੀ ਕਰਨਾ ਤੇ ਕਰਜ਼ਾ ਵੀ ਲਾਹੁਣਾ। ਫਿਰ ਉਹਦੇ ਲਈ ਮੈਨੂੰ ਦਸ ਸਾਲ ਲੱਗੇ ਪੂਰੇ।
ਅੱਛਾ ਜੀ।
ਉੱਨੀ ਸੌ ਅੱਸੀ ਤੋਂ ਮੈਂ ਆਇਆ, ਬਾਈ ਸਤੰਬਰ ਉੱਨੀ ਸੌ ਅੱਸੀ ਨੂੰ।
ਹੂੰ।
ਇਕਿਆਸੀ 'ਚ ਮੈਂ ਖੇਤੀ ਸ਼ੁਰੂ ਕਰੀ, ਮੈਂ ਇਕਾਨਵੇਂ ਤੱਕ ਸਾਰਾ ਕਰਜ਼ਾ ਤਾਰਿਆ, ਆਪਣੇ ਭੈਣਾਂ ਦਾ ਵਿਆਹ ਕਰਾਇਆ, ਆਪਦਾ ਵਿਆਹ ਕਰਾਇਆ। ਮੈਂ ਮਤਲਬ ਬਿਲ ਬਰਾਬਰ ਜਿਹਾ ਹੋ ਗਿਆ ਸੀਗਾ।
ਅੱਛਾ ਜੀ। ਅੱਛਾ, ਤੁਸੀਂ ਆਪਣੇ ਵਿਆਹ ਦੀ ਹੁਣ ਗੱਲ ਕਰ ਰਹੇ ਹੋ, ਜਦੋਂ ਹੁਣ ਕੋਈ ਇਨਸਾਨ ਜੇਲ੍ਹ ਦੇ ਵਿੱਚੋਂ ਆਇਆ ਹੋਵੇ, ਹਨਾ, ਤੁਸੀਂ ਕਿਹਾ ਪਰਿਵਾਰਿਕ ਮੈਂਬਰ ਵੀ ਇੰਨੇ ਕੋਈ ਜ਼ਿਆਦਾ ਤਕੜੇ ਨਹੀਂ ਸੀ, ਪਿਤਾ ਜੀ ਦਾ ਕਰਜ਼ਾ ਸੀ ਸਿਰ ਤੇ, ਤੁਸੀਂ ਉਹ ਲਾਹਿਆ, ਤਾਂ ਫਿਰ ਤੁਹਾਨੂੰ ਵਿਆਹ ਦੇ ਲਈ ਜਿਹੜਾ ਸਾਥੀ ਮਿਲਿਆ ਉਹ ਤੁਸੀਂ ਕਿਵੇਂ ਲੱਭਿਆ, ਜਾਂ ਤੁਹਾਡੇ ਕੋਲ ਉਹਨਾਂ ਨੇ ਕਿਵੇਂ ਤੁਹਾਡੇ ਨਾਲ ਰਾਬਤਾ ਕੀਤਾ ਕਿ ਆਪਾਂ ਵਿਆਹ ਕਰਦੇ ਹਾਂ, ਜਾਂ ਕੋਈ ਵਿੱਚ ਹੋਰ ਵਿਚੋਲਾ ਸੀ? ਦਿੱਕਤਾਂ ਤਾਂ ਆਉਂਦੀਆਂ ਹੋਣਗੀਆਂ ਇਹਨਾਂ ਦੇ ਵਿੱਚ ਆਏ।
ਵਿਚੋਲਾ ਸੀਗਾ ਜੀ। ਉਹਦੇ 'ਚ ਹੁੰਦਾ ਜਦੋਂ ਲੋਕ ਨਾ ਜਿਹੜੇ ਸਾਕ ਕਰਦੇ ਪਿੰਡਾਂ 'ਚ ਖਾਸ ਕਰਕੇ, ਉਹ ਦੇਖਦੇ ਆ ਬੱਚਾ ਵੀ ਕੋਈ ਕੰਮ ਵਾਲਾ ਹੈਗਾ, ਕੋਈ ਨਸ਼ਾ ਤਾਂ ਨਹੀਂ ਕਰਦਾ, ਸਾਰਾ ਕੁਝ ਦੇਖਦੇ ਆ।
ਹੂੰ। ਜੀ।
ਮੈਂ ਜੇਲ੍ਹ ਤੋਂ ਆਉਣ ਸਾਰ ਇਕਿਆਸੀ ਦੇ ਵਿੱਚ ਮੈਨੂੰ ਆਪਦੇ ਵਿਆਹ ਦੀ ਤਾਂ ਕੋਈ ਚਿੰਤਾ ਹੈ ਨਹੀਂ ਸੀ, ਤੇ ਅਸਲ 'ਚ ਮੈਨੂੰ ਆਪਦੀਆਂ ਭੈਣਾਂ ਦੇ ਵਿਆਹ ਦੀ ਚਿੰਤਾ ਸੀ।
ਹੂੰ।
ਮੈਂ ਇੱਕ ਆਪਦੀ ਸਿਸਟਰ ਦਾ ਵਿਆਹ ਤਿਰਾਸੀ 'ਚ ਕਰਤਾ।
ਹੂੰ।
ਫਿਰ ਮੇਰੇ ਤੇ ਉਹ ਵੀ ਤੂੰ ਸਾ ਸਾਕ ਲੈ ਲਾ, ਸਾਕ ਲੈ ਲਾ, ਬਹੁਤ ਗੱਲ ਚੱਲਦੀ ਰਹੀ। ਮੇਰੀ ਭੂਆ ਜੀ ਵੀ ਹੁਣੇ ਕਹਿੰਦੇ ਵੀ ਤੂੰ ਮਤਲਬ ਮੇਰਾ ਉਨਾਹਠ ਦਾ ਜਨਮ ਆ, ਮੇਰਾ ਛਿਆਸੀ 'ਚ ਵਿਆਹ ਹੋਇਆ। ਤੇ ਉਹ ਫਿਰ ਮੈਨੂੰ ਉੱਥੇ ਜਾਣੀ ਵਿੱਚ ਵਿਚੋਲੇ ਪੈ ਜਾਂਦੇ, ਅਗਲੇ ਨੂੰ ਲੱਗਦਾ ਹੁੰਦਾ ਵੀ ਉੱਥੇ ਮੈਂ ਮਤਲਬ ਮੇਰੀ ਜਿੱਦਾਂ ਰਿਸ਼ਤਾ ਹੋਇਆ ਉਦੋਂ ਦੋ ਤਿੰਨ ਥਾਂ ਦੇਖਣ ਜਾਣਾ ਸੀ।
ਹੂੰ।
ਉਦੋਂ ਅਸੀਂ ਆਪ ਨਹੀਂ ਸੀ ਜਾਂਦੇ ਹੁੰਦੇ, ਮੇਰੀ ਭੂਆ ਜੀ ਸੀ, ਮੇਰੀ ਮਾਤਾ ਸੀ, ਮੇਰੇ ਤਿੰਨ ਸਿਸਟਰ ਸੀ ਮੈਥੋਂ ਵੱਡੇ ਆ ਤਿੰਨੇ।
ਹਾਂਜੀ। ਹੂੰ।
ਉਹ ਪੰਜ ਜਣੀਆਂ ਗਈਆਂ ਆਪਦਾ ਬਹੁਤ ਤਿੰਨੀ ਥਾਈਂ ਦੇਖ ਕੇ ਆਈਆਂ, ਉਹਨਾਂ ਨੂੰ ਜੋ ਵੀ ਠੀਕ ਲੱਗਿਆ ਉਹਨਾਂ ਨੂੰ ਕਰਤਾ, ਬਸ ਓਕੇ।
ਤੇ ਤੁਹਾਡੀ ਘਰ ਵਾਲੀ ਦਾ ਸੁਭਾਅ ਤੁਹਾਡੇ ਨਾਲ ਕਿਵੇਂ ਆ? ਹਰ ਇੱਕ ਰਿਸ਼ਤੇ ਦੇ ਵਿੱਚ ਦਿੱਕਤਾਂ ਆਉਂਦੀਆਂ ਨੇ। ਮੈਂ ਨਰਿੰਦਰ ਸਿੰਘ ਕਪੂਰ ਨੂੰ ਪੜ੍ਹ ਰਹੀ ਸੀਗੀ ਤਾਂ ਉਹ ਇਹੀ ਕਹਿੰਦੇ ਸੀ ਕਿ ਪਤਨੀ ਜਿਹੜੀ ਹੈ ਉਹ ਪਤੀ ਦੇ ਨਾਲ ਤਾਂ ਹੀ ਚੱਲ ਸਕਦੀ ਹੈ ਜੇਕਰ ਪਤੀ ਉਹਨੂੰ ਉਸ ਤਰੀਕੇ ਦੀ ਇੱਜ਼ਤ ਦੇਵੇ, ਉਸ ਤਰੀਕੇ ਨਾਲ ਕਦਰ ਕਰੇ, ਪਰ ਜਦੋਂ ਮੇਚ ਨਾ ਮਿਲਦਾ ਹੋਵੇ ਪਤੀ ਪਤਨੀ ਦਾ ਤਾਂ ਦਿੱਕਤਾਂ ਆ ਜਾਂਦੀਆਂ ਨੇ। ਕੀ ਇਹ ਸੱਚ ਹੈ ਕਿ ਤੁਹਾਡੇ ਰਿਸ਼ਤੇ ਦੇ ਵਿੱਚ ਵੀ ਕੁਝ ਦਿੱਕਤਾਂ ਆਈਆਂ?
ਦੇਖੋ ਜੀ, ਜਦੋਂ ਆਪਾਂ ਚੈਨਲ ਤੇ ਤੁਹਾਡੇ ਤੇ ਬੈਠੇ ਆ, ਸੁਰਜੀਤ ਪਾਤਰ ਇੱਕ ਥਾਂ ਕਹਿੰਦਾ ਸੀ ਤਾਂ ਉਦੋਂ ਵੀ ਗੰਗਾ ਲੰਘੇ ਆ, ਇੰਨਾ ਸੱਚ ਨਾ ਬੋਲ ਕਿ ਇਕੱਲਾ ਰਹਿ ਜਾਵੇਂ, ਚਾਰ ਕੁ ਜਾਣੇ ਰੱਖ ਲਾ ਮੋਢਾ ਦੇਣ ਲਈ।
ਹਾਂਜੀ। <laughs> ਮੋਢਾ ਦੇਣ ਨੂੰ, ਬਿਲਕੁਲ।
ਬੜਾ ਸੱਚ ਬੋਲਾਂਗੇ ਕੁਛ ਹੋਰ ਨਿਕਲ ਆਊਗਾ, ਪਰ ਉਹਦੇ 'ਚ ਇਹ ਹੁੰਦਾ ਵਿਚਾਰਾਂ ਦਾ ਟਕਰਾਅ ਹੁੰਦਾ।
ਹੂੰ।
ਸਾਡਾ ਵਿਚਾਰ ਪਹਿਲਾਂ ਤੋਂ ਲੈ ਕੇ ਹੀ ਇਹ ਲੋਕ ਪੱਕੇ ਹੀ ਜੇਲ੍ਹ ਦੇ ਵਿੱਚੋਂ ਹੀ, ਉਦੋਂ ਡੀਐਮ ਕਾਲਜ ਦੇ ਵਿੱਚੋਂ ਬੱਚੇ ਜਾਂਦੇ ਹੁੰਦੇ, ਐਜੀਟੇਸ਼ਨਾਂ 'ਚ ਜਾਂਦੇ ਹੁੰਦੇ ਸੀ। ਉਦੋਂ ਜਦੋਂ ਪ੍ਰਿਥੀਪਾਲ ਰੰਧਾਵਾ ਦਾ ਕਤਲ ਹੋਇਆ, ਸਾਨੂੰ ਚੀਜ਼ਾਂ ਨੇ ਪ੍ਰਭਾਵਿਤ ਕਰਿਆ।
ਹੂੰ।
ਮੈਂ ਤਾਂ ਬੋਸਟਲ ਜੇਲ੍ਹ ਦੇ ਵਿੱਚ ਨਿੱਜੀ ਤੌਰ ਤੇ ਕੈਦ ਕੱਟ ਰਿਹਾ ਸੀ, ਪਰ ਉਹਨਾਂ ਦਿਨਾਂ 'ਚ ਜਦੋਂ ਪੰਜਾਬ ਸਟੂਡੈਂਟ ਯੂਨੀਅਨ ਦਾ ਆਗੂ ਪ੍ਰਿਥੀਪਾਲ ਰੰਧਾਵਾ ਦਾ ਕਤਲ ਹੋਇਆ ਤੇ ਉਹ ਐਜੀਟੇਸ਼ਨ ਵਾਲੇ ਬੱਚੇ ਡੀਐਮ ਕਾਲਜ ਦੇ ਮੋਗਾ ਉੱਥੇ ਗਏ ਸੀ।
ਹਾਂਜੀ।
ਸਾਨੂੰ ਉਹਨਾਂ ਦੀਆਂ ਗੱਲਾਂ ਲੱਗਣੀਆਂ, ਓਡੇ ਕੀ ਅਸੀਂ ਸੀ, ਓਨੀ ਕੀ ਸਾਡੀ ਉਮਰ ਸੀ। ਅਸੀਂ ਉਹਨਾਂ ਚੀਜ਼ਾਂ ਤੋਂ ਵੀ ਉਦੋਂ ਰੀਗਲ ਸਿਨੇਮੇ ਦੇ ਛੋਟੇ ਛੇਵੀਂ ਸੱਤਵੀਂ 'ਚ ਪੜ੍ਹਦੇ ਜਦੋਂ ਐਜੀਟੇਸ਼ਨ ਹੋਈ ਆ ਪੰਜਾਬ ਸਟੂਡੈਂਟ ਯੂਨੀਅਨ ਦਾ ਬੜਾ ਸੀਗਾ, ਉਹਨਾਂ ਚੀਜ਼ਾਂ ਨੇ ਸਾਨੂੰ ਪ੍ਰਭਾਵਿਤ ਕਰਕੇ। ਰਹੀ ਗੱਲ ਬਸ ਵਿਆਹ ਦੇ, ਇਹ ਹੈ ਜੀ ਐਡਜਸਟਮੈਂਟ ਹੁੰਦੀ ਹੈ ਜਿੱਥੋਂ ਤੱਕ ਮੈਂ ਨੋਟ ਕਰਿਆ।
ਬਿਲਕੁਲ।
ਚੰਗੀ ਗੱਲ ਆ ਤਾਂ ਤੁਹਾਡੇ ਸਾਰੇ ਦਾ ਟੋਟਲ ਤਾਂ ਵਿਚਾਰਾਂ ਦਾ ਸਾਥੀ ਮਿਲ ਜੇ, ਬਾਹਲੀ ਵਧੀਆ ਗੱਲ ਕਿਤੇ ਨਾ ਕਿਤੇ। ਪਰ ਜੇ ਨਹੀਂ ਵੀ ਹੁੰਦਾ, ਚਲ ਕਈ ਹੁਣ ਜਿਵੇਂ ਪਿੰਡਾਂ 'ਚ ਲੇਡੀਜ਼ ਨੂੰ ਹੁੰਦਾ ਵੀ ਤੁਸੀਂ ਐਵੇਂ ਸਾਰੀ ਦਿਹਾੜੀ ਤੁਰੇ ਫਿਰਦੇ, ਉੱਧਰੋਂ ਨਿਕਲੇ ਉੱਧਰੋਂ ਉੱਠ ਗਏ, ਹੁਣ ਹੱਥਾਂ ਤੋਂ ਹਟਿਆ ਤਾਂ ਉਹ ਜਾਣਾ ਨਹੀਂ।
ਹੂੰ ਹੂੰ
ਫਿਰ ਆਪਣੇ ਆਪ ਨੂੰ ਉਸ ਹਿਸਾਬ ਨਾਲ ਐਡਜਸਟਮੈਂਟ ਕਰ ਲਈਦੀ ਹੈ, ਢਾਲ ਲਈਦੀ ਹੈ ਵੀ ਚੱਲ ਜਿਵੇਂ ਡੰਗਾ ਜਿਹਾ ਲੈਂਦਾ।
ਹੂੰ
ਕਿਉਂਕਿ ਸਾਡੇ ਘਰੇ ਆਈ ਤਾਂ ਹੈ ਨਹੀਂ ਵੀ ਅਠੱਤੀ ਸਾਲ ਵਿਆਹੁਤਾ ਜੀਵਨ ਹੋ ਗਿਆ, ਅੱਜ ਤੱਕ ਪੰਚਾਇਤ ਤਾਂ ਕੋਈ ਹੋਈ ਨਹੀਂ, ਨਾ ਸਾਨੂੰ ਕੋਈ ਸਾਡੀ ਸੁਲ੍ਹਾ ਕਰਾਉਣ ਆਇਆ।
ਹੂੰ
ਤੇ ਉਹਦੇ 'ਚ ਡਿਫਰੈਂਸ ਹੁੰਦਾ ਵਿਚਾਰਾਂ ਦਾ। ਮਤਲਬ ਕਈ ਵਾਰੀ ਜਦੋਂ ਆਪਾਂ ਲਵ ਮੈਰਿਜ ਵਗੈਰਾ ਕਰਾਉਂਦੇ ਆ, ਉਹਦੇ 'ਚ ਆਪਾਂ ਵਿਚਾਰਾਂ ਨੂੰ ਜਾਣ ਕੇ ਕਰਾਉਂਦੇ ਆ, ਪਰ ਉਹਦੇ 'ਚ ਜਿੱਥੇ ਗੜਬੜ ਇਹੀ ਹੁੰਦੀ ਆ। ਹੁਣ ਵਿਆਹ ਦੀ ਟੁੱਟ ਭੱਜ ਦਾ ਜ਼ਿਆਦਾ ਕਾਰਨ ਇਹੀ ਆ, ਲੋਕਾਂ 'ਚ ਐਡਜਸਟਮੈਂਟ ਦੀ ਘਾਟ ਆ, ਤੇ ਉਹ ਬਸ ਉਹਦੇ ਨਾਲ ਵਧੀਆ ਚੱਲੀ ਜਾਂਦਾ, ਕੋਈ ਇਹੋ ਜਿਹੀ ਸਮੱਸਿਆ
ਹਾਂਜੀ। ਹੂੰ। ਹੁਣ ਜਦੋਂ ਆਪਾਂ ਇਹੋ ਜਿਹੇ ਕੰਮਾਂ ਦੇ ਵਿੱਚ ਪੈ ਜਾਂਦੇ ਹਾਂ ਤਾਂ ਪਰਿਵਾਰ ਕਿਤੇ ਨਾ ਕਿਤੇ ਪਿੱਛੇ ਛੱਡਣਾ ਵੀ ਪੈਂਦਾ ਹੈ ਨਾ। ਜਿਹੜੀ ਜਿਹੜਾ ਸਮਾਂ ਆਪਾਂ ਪਰਿਵਾਰ ਨੂੰ ਦੇਣਾ ਹੁੰਦਾ, ਉਹ ਆਪਾਂ ਲੋਕਾਂ ਦੇ ਨਾਲ ਸਮਰਪਿਤ ਕਰ ਰਹੇ ਹੁੰਦੇ ਹਾਂ ਉਹ ਸਮੇਂ ਨੂੰ, ਤਾਂ ਇਸ ਗੱਲਾਂ ਕਰਕੇ ਵੀ ਦਿੱਕਤਾਂ ਆ ਜਾਂਦੀਆਂ ਨੇ ਕਈ ਵਾਰੀ।
ਆਉਂਦੀਆਂ ਜੀ ਉਹਦੇ 'ਚ। ਹੁਣ ਕਿਤੇ ਕਿਤੇ ਉਹਦਾ ਪਛਤਾਵਾ ਤਾਂ ਹੈ ਨਹੀਂ।
ਹੂੰ
ਮੈਂ ਦੇਖਿਆ ਜਦੋਂ ਮੇਰੇ ਬੇਟੇ ਪੜ੍ਹਦੇ ਸੀਗੇ, ਦੋਨਾਂ ਨੇ ਗ੍ਰੈਜੂਏਸ਼ਨ ਕਰੀ ਆ, ਮੈਨੂੰ ਐਂ ਲੱਗਦਾ ਵੀ ਜਿਵੇਂ ਮੇਰਾ ਬੇਟਾ ਵੱਡਾ ਉਹ ਬਾਕਸਿੰਗ ਦਾ ਬਹੁਤ ਤਕੜਾ ਪਲੇਅਰ ਸੀ, ਮੈਂ ਸੌਰੀ ਨਹੀਂ ਬਾਕਸਿੰਗ ਨਹੀਂ ਕ੍ਰਿਕਟ ਦਾ।
ਹੂੰ ਹੂੰ ਅੱਛਾ ਜੀ।
ਉਹਨੂੰ ਆਮ ਨਾ ਮੈਨੂੰ ਤਾਂ ਜ਼ਿਆਦਾ ਪਤਾ ਨਹੀਂ ਸੀਗਾ ਮੈਨ ਆਫ the match, ਉਹ ਜਿੱਤੇ ਕਿਤੇ ਉਹਨਾਂ ਦੀ ਟੀਮ ਹਾਰ ਵੀ ਜਾਂਦੀ ਸੀ ਪੇਂਡੂ ਟੂਰਨਾਮੈਂਟ ਤੇ, ਉਹ ਹਰੇਕ ਥਾਂ ਮੈਨ ਆਫ the match ਹੁੰਦਾ ਇੱਕ ਬੜੇ ਸਾਡੇ ਸਰਟੀਫਿਕੇਟ।
ਹੂੰ
ਮੈਨੂੰ ਐਂ ਜੇ ਲੱਗਦਾ ਵੀ ਕਿਤੇ ਨਾ ਕਿਤੇ ਜਦੋਂ ਅਸੀਂ ਜ਼ਿਆਦਾ ਉੱਧਰ ਹੋ ਜਾਂਦੇ ਹਾਂ, ਅਸੀਂ ਆਪ ਦਾ ਕੁਛ ਘਰ ਨਹੀਂ ਧਿਆਨ ਘਟਾ ਦਿੰਦੇ ਹਾਂ, ਗਲਤੀਆਂ ਹੋਈਆਂ।
ਹੂੰ
ਮੈਨੂੰ ਐਂ ਲੱਗਦਾ ਵੀ ਉਹਨੂੰ ਉਹਨਾਂ ਦਿਨਾਂ ਦੇ ਵਿੱਚ ਮੈਨੂੰ ਉਹ ਕਿਸੇ ਅਕੈਡਮੀ ਵਗੈਰਾ 'ਚ ਉਹਨੂੰ ਦਾਖਲ ਕਰਾ ਦੇਣਾ ਚਾਹੀਦਾ ਸੀ। ਤੇ ਹੋ ਸਕਦਾ ਵੀ ਉਹ ਕਿਸੇ ਚੱਲ ਆਏਂ ਨਹੀਂ ਹੁੰਦਾ ਤਾਂ ਜੀਵਨ ਦੇ ਵਿੱਚ ਕਭੀ ਕਿਸੇ ਕੋ ਮੁਕੰਮਲ ਜਹਾਂ ਨਹੀਂ ਮਿਲਤਾ, ਕਿਸੇ ਕੋ ਜਮੀ ਕਿਸੇ ਕੋ ਆਸਮਾਨ ਨਹੀਂ ਮਿਲਤਾ।
ਹੂੰ ਬਿਲਕੁਲ। ਆਸਮਾਨ ਨਹੀਂ ਮਿਲਤਾ।
ਇਹ ਕੋਈ ਗੱਲ ਨਹੀਂ, ਪਰ ਸਾਨੂੰ ਇਸ ਗੱਲ ਦਾ ਗਿਲਾ ਨਹੀਂ। ਪਰ ਜੇ ਕੁਛ ਹੋਇਆ ਵਾ ਆਪ ਨੂੰ ਲੱਗਦਾ, ਉਹ ਮੰਨਦੇ ਆ ਵੀ ਕੁਛ ਘਾਟਾਂ ਕਮੀਆਂ ਰਹੀਆਂ।
ਹੂੰ। ਪਾਸ਼ ਕਹਿੰਦੇ ਨੇ ਸਭ ਤੋਂ ਖਤਰਨਾਕ ਸੁਪਨਿਆਂ ਦਾ ਮਰ ਜਾਣਾ।
ਹਾਂਜੀ,
ਤੁਸੀਂ ਕੋਈ ਸੁਪਨਾ ਮਾਰ ਕੇ ਤਾਂ ਨਹੀਂ ਜੀ?
ਸਭ ਤੋਂ ਖਤਰਨਾਕ ਹੁੰਦਾ ਤੁਹਾਡੇ ਸੁਪਨਿਆਂ ਦਾ ਮਰ ਜਾਣਾ, ਕੰਮ ਤੇ ਜਾਣਾ, ਕੰਮ ਤੇ ਆ ਜਾਣਾ, ਸਭ ਕੁਛ ਸਹਿਣ, ਸਾਰਾ ਕੁਝ ਦੇਖੀ ਜਾਣਾ ਤੁਸੀਂ ਆਪਦੇ ਅੱਖਾਂ ਦੇ ਸਾਹਮਣੇ, ਤੁਹਾਨੂੰ ਲੱਗਣਾ, ਪਰ ਸਾਡੇ ਤੋਂ ਨਹੀਂ ਹੁੰਦਾ।
ਹੂੰ। ਤੁਹਾਨੂੰ ਲੱਗਿਆ ਵੀ ਤੁਸੀਂ ਕਦੇ ਆਪਣਾ ਮਨ ਮਾਰ ਕੇ ਜੀਓ ਜਾਂ ਕਿਸੇ ਲਈ ਕੁਛ?
ਨਹੀਂ ਨਹੀਂ, ਮਤਲਬ ਅਸੀਂ ਜੇ ਕੁਛ ਕਰਦੇ ਹਾਂ ਕਿ ਸਾਡੇ ਸਾਹਮਣੇ ਕੋਈ ਬੇਇਨਸਾਫੀ ਹੁੰਦੀ ਹੋਵੇ, ਸਾਡੇ ਲਈ ਕੋਈ ਮਰਜ਼ੀ ਕੁਛ ਹੋ ਜੇ ਸਾਨੂੰ, ਉਹਦੇ ਲਈ ਅਸੀਂ ਜਿੰਨਾ ਮਰਜ਼ੀ ਲੋਸ ਹੋਵੇ, ਇਹਦੀਆਂ ਉਦਾਹਰਨਾਂ ਤੇ ਬਹੁਤ ਲੰਮਾ, ਮਤਲਬ ਬੇਟੀ ਮੈਂ ਇੱਕ ਦਾਅਵੇ ਨਾਲ ਕਹਿ ਸਕਦਾ ਵੀ ਸਾਡੇ ਇਲਾਕੇ ਦੇ ਵਿੱਚ ਵੀ ਮੈਂ ਕਹਿੰਦਾ ਵੀ ਜਿਵੇਂ ਅਸੀਂ ਐਜੀਟੇਸ਼ਨਾਂ ਲੜੀਆਂ ਸਿੱਧੇ ਸਿੱਧਾ ਪੁਲਿਸ ਸਿਆਸੀ ਗੁੰਡਾ ਗੱਠਜੋੜ ਦੇ ਖਿਲਾਫ ਇੰਨੀ ਐਜੀਟੇਸ਼ਨਾਂ ਲੜੀਆਂ, ਮਤਲਬ ਸਾਨੂੰ ਇਸ ਗੱਲ ਦਾ ਹੁਣ ਵੀ ਉਹਦਾ ਮਾਣ ਮਹਿਸੂਸ ਹੁੰਦਾ ਸੀ।
ਹੂੰ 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 ਜੀ।
ਆਰਥਿਕ ਤੌਰ ਤੇ ਘਾਟੇ ਤਾਂ ਝੱਲੇ ਆ, ਪਰ ਸਾਨੂੰ ਇਸ ਗੱਲ ਦਾ ਹਮੇਸ਼ਾ ਮਾਣ ਰਹੂਗਾ ਵੀ ਅਸੀਂ ਕੋਈ ਗਲਤ ਨਹੀਂ ਕਰਿਆ।
ਹੂੰ
ਅਸੀਂ ਥੋੜ੍ਹੀ ਬਹੁਤੀ ਮੰਨ ਲਓ ਵੀ ਆਰਥਿਕ ਤੌਰ ਤੇ ਅਸੀਂ ਘਾਟੇ ਖਾ ਲਏ, ਕੁਛ ਹਾਲਾਤ ਇਹੋ ਜਿਹੇ ਬਣ ਗਏ ਘਰ ਦੇ, ਚਲੋ ਕਈ ਵਾਰੀ ਬੱਚੇ ਮਾੜੇ ਮੋਟੇ ਲੈਣਾ ਪਾੜ ਜਾਂਦੇ ਆ, ਉੱਥੇ ਇਹੋ ਜਿਹੀਆਂ ਗੱਲਾਂ ਹੋ ਗਈਆਂ, ਪਰ ਇਸ ਗੱਲ ਦਾ ਅੱਜ ਤੱਕ ਪਛਤਾਵਾ ਨਹੀਂ ਹੋਇਆ ਵੀ ਅਸੀਂ ਮਾੜਾ ਕਰਿਆ।
ਹੂੰ ਹੂੰ
ਕਿਉਂਕਿ ਜਦੋਂ ਤੁਸੀਂ ਜ਼ਿੰਦਗੀ ਦੇ ਮਾਇਨੇ ਜਾਣ ਜਾਂਦੇ ਹੋ, ਫੇਰ ਨਹੀਂ ਤੁਹਾਨੂੰ ਪਛਤਾਵਾ। ਜੇ ਅਸੀਂ ਪੈਸੇ ਮਗਰ ਹੀ ਤੁਰੇ ਫਿਰਦੇ ਹੁੰਦੇ, ਫੇਰ ਤਾਂ ਸਾਨੂੰ ਬਹੁਤ ਕੁਛ ਲੱਗਣਾ ਸੀ ਵੀ ਅਸੀਂ ਆਹ ਘਾਟਾ ਖਾ ਲਿਆ।
ਹੂੰ
ਅਸੀਂ ਤਾਂ ਬਸ ਉਵੇਂ ਜਿਹਾ ਸਾਨੂੰ ਕੁਛ ਨਹੀਂ ਲੱਗਿਆ ਵੀ ਅਸੀਂ ਫਲਾਨੇ ਥਾਂ ਤੇ ਆਪਾਂ ਇੱਧਰ ਨੂੰ ਤੁਰ ਕੇ ਬਹੁਤ, ਅਸੀਂ ਜਿੰਨਾ ਕੁ ਚਿਰ ਵੀ ਸਾਹ ਵਗਦੇ ਉਹਨਾਂ ਚਿਰ ਇਸ ਰਾਹ ਦੇ ਰਾਹੀ ਰਹਾਂਗੇ।
ਹੂੰ ਚੱਕਰ ਪਿੰਡ ਨੂੰ ਖੇਡਾਂ ਦੇ ਲਈ ਜਾਣਿਆ ਜਾਂਦਾ, ਸਪੋਰਟਸ ਦੇ ਲਈ ਜਾਣਿਆ ਜਾਂਦਾ। ਮੈਂ ਕੱਲ੍ਹ ਪੜ੍ਹ ਰਹੀ ਸੀ ਕਿ ਹਰਜੀਤ ਸਿੰਘ ਸੀ ਜਿਹੜੇ, ਤੁਸੀਂ ਵੀ ਪੜ੍ਹਿਆ ਹੋਣਾ, ਕਿ ਪਹਿਲਾਂ ਉਹ ਖੇਡਾਂ ਦੇ ਵਿੱਚ ਆਏ, ਪਰ ਜਦੋਂ ਦੇਖਿਆ ਕਿ ਉਹ ਆਰਥਿਕ ਤੌਰ ਤੇ ਸਭ ਕੁਝ ਨਹੀਂ ਕਰ ਪਾ ਰਹੇ ਤਾਂ ਉਹ ਮਿਹਨਤ ਮਿਹਨਤ ਕਰਦੇ ਸੀ ਖੁਦ ਹੀ, ਸਾਰਾ ਦਿਨ ਮੱਝਾਂ ਚਰਾਉਣੀਆਂ।
ਹਾਂਜੀ ਹਾਂਜੀ।
ਤਾਂ ਫਿਰ ਕੋਈ ਟੀਚਰ ਮਿਲਿਆ ਉਹਨਾਂ ਨੂੰ ਜਿਨ੍ਹਾਂ ਨੇ ਕਿਹਾ ਵੀ ਤੈਨੂੰ ਅਸੀਂ ਹੁਣ ਖਿਡਾ ਨਹੀਂ ਸਕਦੇ। ਉਹਨੇ ਪੁੱਛਿਆ ਕਿਉਂ? ਕਹਿੰਦੇ ਕਿਉਂਕਿ ਤੂੰ ਪੜ੍ਹਦਾ ਨਹੀਂ। ਫਿਰ ਉਹਨੇ ਕਿਹਾ ਕਿ ਤੁਸੀਂ ਮੈਨੂੰ ਪੜ੍ਹਨ ਲਾ ਦਿਓ। ਹਰਜੀਤ ਸਿੰਘ ਦੇ ਵਿੱਚ ਇੰਨੀ ਚੇਟਕ ਸੀਗੀ ਕਿ ਮੈਂ ਖਿਡਾਰੀ ਬਣਨਾ ਹੈ, ਤਾਂ ਉਸ ਤੋਂ ਬਾਅਦ ਉਹ ਪੜ੍ਹਨ ਵੀ ਲੱਗ ਗਏ। ਪਰ ਅੱਜ ਕੱਲ੍ਹ ਜਦੋਂ ਆਪਾਂ ਦੇਖਦੇ ਹਾਂ ਤਾਂ ਪਿੰਡਾਂ ਪਿੰਡਾਂ ਦੇ ਵਿੱਚ ਨਸ਼ੇ ਫੈਲੇ ਹੋਏ ਨੇ।
ਹਰਜੀਤ, ਤੁਸੀਂ ਬਾਜਾ ਖਾਨ ਵਾਲੇ ਦੀ ਗੱਲ ਕਰ ਰਹੇ ਹੋ? ਹਾਂਜੀ, ਉਹ ਸਾਡੇ ਪਿੰਡ ਦੇ ਹੀ ਛੋਟਿਆਂ ਹੁੰਦਾ ਨੇ, ਸਭ ਤੋਂ ਵੱਡਾ ਹੋਊ ਥੋੜ੍ਹਾ ਉਹ ਮੇਰੇ ਹਿਸਾਬ ਨਾਲ ਵੀ, ਜਾਂ ਉਹੀ ਸਾਨੂੰ ਭੁਲੇਖਾ ਜਿਹਾ ਪੈਂਦਾ ਵੀ ਉਹ ਅਸੀਂ ਖੇਡਦਾ ਦੇਖਿਆ।
ਹਾਂਜੀ, ਹਰਜੀਤ ਸਿੰਘ ਦੀ ਗੱਲ। ਹੂੰ
ਸਾਡੇ ਪਿੰਡ ਦੀ ਜੇ ਤੇ ਖੇਡਾਂ ਦੀ ਗੱਲ ਚੱਲੀ ਆ, ਸਾਡੇ ਬਹੁਤ ਵਧੀਆ ਗੱਲ ਆ। ਸਿਆਸੀ ਵਖਰੇਵੇਂ ਸਾਡੇ ਹੋ ਸਕਦੇ ਆ ਕਿਸੇ ਨਾਲ ਵੀ।
ਹੂੰ
ਸਾਡੇ ਪਿੰਡ ਦੇ ਐਨ ਆਰ I ਭਰਾ ਅਜਮੇਰ ਸਿੰਘ ਸਿੱਧੂ, ਉਹਨਾਂ ਦੀ ਡੈਥ ਹੋ ਗਈ। ਉਹਨਾਂ ਦੇ ਬ੍ਰਦਰ ਅੱਜ ਕੱਲ੍ਹ ਬਲਦੇਵ ਸਿੰਘ ਜਿਉਂਦੇ ਆ। ਉਹਨਾਂ ਨੇ ਸਾਡੇ ਪਿੰਡ ਤੇ ਘੱਟੋ ਘੱਟ ਦਸ ਕਰੋੜ ਰੁਪਈਆ ਲਾਇਆ ਹੋਊ।
ਅੱਛਾ ਜੀ।
ਪਰ ਅਸੀਂ ਵੀ ਉਹ ਤੋਂ ਬਾਅਦ ਪਾਰਟੀਆਂ ਦੇਖੋ, ਅਸੀਂ ਕਮਿਊਨਿਸਟ ਪਾਰਟੀ ਨੂੰ ਬਿਲੋਂਗ ਕਰਦੇ, ਅਕਾਲੀ ਦਲ ਕਹੂੰ, ਸਾਰੀਆਂ ਪਾਰਟੀਆਂ ਦੇ ਲੋਕਾਂ ਨੇ ਉਹਨਾਂ ਨੇ ਜਿਹੜਾ ਕੁਝ ਵੀ ਕਰਿਆ ਉਹਦੇ ਮਗਰ ਲੱਗ ਕੇ ਹੀ ਕਰੀ ਗਏ। ਤੇ ਸਾਡਾ ਪਿੰਡ ਅੱਜ ਕੱਲ੍ਹ ਪੰਜਾਬ ਦੇ ਵਿੱਚ ਇੱਕ ਨਮੂਨੇ ਦਾ ਪਿੰਡ ਆ।
ਹੂੰ
ਤੁਸੀਂ ਜੇ ਨਿਗਾਹ ਮਾਰੀ, ਮੈਂ ਤੁਹਾਨੂੰ ਮਰਵਾਉਂਗਾ ਥੋੜ੍ਹੀ ਬਹੁਤੀ।
ਜੀ।
ਚਲੋ ਕੁਛ ਚੀਜ਼ਾਂ ਜਦੋਂ ਉਹਨਾਂ ਦੀ ਮੌਤ ਹੋ ਗਈ, ਉਦੋਂ ਬਾਅਦ ਥੋੜ੍ਹੀਆਂ ਬਹੁਤੀਆਂ ਘਾਟਾਂ ਕਮੀਆਂ ਸਾਨੂੰ ਰੜਕਦੀਆਂ। ਵੈਸੇ ਫੇਰ ਵੀ ਪਿੰਡ ਦੇ ਲੋਕਾਂ ਦਾ ਵੀ ਬਹੁਤ ਸਹਿਯੋਗ ਸੀ, ਪਰ ਉਹ ਜਿਹੜੇ ਐਨ ਆਰ I ਭਰਾ ਸੀਗੇ ਉਹਨਾਂ ਨੇ ਬਹੁਤ ਵੱਡਾ ਯੋਗਦਾਨ ਕਰਿਆ।
ਹੂੰ
ਪਿੰਡ ਦੇ ਲੋਕਾਂ ਦਾ ਇਹ ਵਧੀਆ ਯੋਗਦਾਨ ਸੀ ਵੀ ਜੇ ਕਿਤੇ ਗਲੀ ਤੰਗ ਆ, ਗੱਡੀ ਨਹੀਂ ਲੰਘਦੀ, ਜੇ ਬਾਈ ਜਮੇਰ ਨੇ ਕਹਿਤਾ ਵੀ ਇੱਥੋਂ ਮਾੜਾ ਜਿਹਾ ਮਗਰ ਹਟ ਜਾਓ, ਜਿਹੜੇ ਲੋਕ ਪੰਚਾਇਤਾਂ ਦੇ ਆਖੇ ਨਹੀਂ ਮਗਰ ਹੋਏ, ਉਹਨਾਂ ਨੇ ਉੱਥੋਂ ਦੀ ਸਾਰੇ ਸਾਡੇ ਪਿੰਡ ਦੇ ਵਿੱਚ ਐ ਸਰਕਲ ਉਸ ਤਰ੍ਹਾਂ ਬਣਿਆ, ਗੱਡੀਆਂ ਹਰੇਕ ਕ੍ਰੋਸ ਹੁੰਦੀ ਹੈ ਜਿੱਥੇ ਨਹੀਂ ਸੀ ਹੁੰਦੀਆਂ।
ਹੂੰ ਹੂੰ
ਮਤਲਬ ਇਹਦੇ ਲਈ ਤੁਸੀਂ ਹੋਵੋਗੇ ਜੇ ਖੇਡਾਂ ਦੇ ਓਲੰਪਿਕ ਸਾਡੇ ਪਿੰਡ ਦੀ ਬੇਟੀ ਖੇਡ ਕੇ ਆਈ ਆ, ਤੇ ਕਿਉਂਕਿ ਉਹ ਖੇਡਾਂ ਸਾਡੇ ਜਿਹੜੀ ਸ਼ੇਰੇ ਪੰਜਾਬ ਅਕੈਡਮੀ ਬਣੀ ਆ,
ਹਾਂਜੀ। ਹੂੰ
ਉਹਦੇ 'ਚ ਉਸ ਪਰਿਵਾਰ ਦਾ ਵੀ ਬਹੁਤ ਰੋਲ ਆ ਸਾਰੇ। ਉਸ ਤੋਂ ਬਾਅਦ ਚਲੋ ਉਹੀ ਮੈਂ ਕਿਤੇ ਕਿਤੇ ਨੋਟ ਕਰ, ਸਾਡੇ ਪਿੰਡ ਹੁਣ ਦੋ ਅਕੈਡਮੀਆਂ ਬਣ ਗਈਆਂ। ਮੈਨੂੰ ਇਸ ਗੱਲ ਦਾ ਦੁੱਖ ਆ, ਮੈਂ ਕੋਸ਼ਿਸ਼ ਕਰ ਰਿਹਾ ਸੀ ਵੀ ਹੋਵੇ। ਉਹਦਾ ਨਾਂ ਪੰਜਾਬ ਲਿਖਿਆ ਸ਼ਾਇਦ, ਉਹਦੇ ਜਿਹੜੇ ਸੰਚਾਲਕ ਆ ਪ੍ਰਿੰਸੀਪਲ ਬਲਵੰਤ ਸਿੰਘ, ਹੁਣ ਵੀ ਉਹ ਚਲਾ ਰਹੇ ਆ।
ਹਾਂਜੀ।
ਅਸੀਂ ਮੈਂ ਕੋਸ਼ਿਸ਼ ਕਰੀ ਸੀ ਆਪਣੇ ਤੌਰ ਤੇ ਵੀ ਯਾਰ ਤੂੰ ਆਪਣੀਆਂ ਦੋ ਨਹੀਂ ਸੀ ਬਣਨੀਆਂ ਚਾਹੀਦੀਆਂ। ਚਲੋ ਉਹਨਾਂ ਦੇ ਕੋਈ ਮਾੜੇ ਮੋਟੇ ਮਤਭੇਦ ਹੋ ਗਏ ਹੋਣੇ, ਪਰ ਉਹਨਾਂ ਦਾ ਜਿਹੜਾ ਬਲਵੰਤ ਸਿੰਘ ਦਾ ਰੋਲ ਵੀ ਬਹੁਤ ਵਧੀਆ, ਅੱਜ ਤੱਕ ਵੀ ਉਹ ਸਾਡੇ ਅੱਜ ਜਿੱਥੇ ਕਾਲਜ ਦੇ ਵਿੱਚ ਪ੍ਰਿੰਸੀਪਲ ਆ, ਉਹ ਹਮੇਸ਼ਾ ਬੱਚਿਆਂ ਨੂੰ ਉਤਸ਼ਾਹਤ ਕਰਦੇ ਰਹਿੰਦੇ ਆ।
ਹੂੰ ਹੂੰ ਜੀ ਜੀ।
ਕੋਈ ਗੱਲ ਨਹੀਂ ਦੋ ਬਣ ਗਈਆਂ, ਪਰ ਉਹ ਕੰਪੀਟੀਸ਼ਨ ਲਾ ਲਓ ਅਸੀਂ।
ਹੂੰ ਹੂੰ ਅੱਛਾ, ਇੱਕ ਦੋ ਤੋਂ ਮੈਨੂੰ ਇੱਕ ਹੋਰ ਗੱਲ ਯਾਦ ਆਈ, ਤੁਹਾਡੇ ਪਿੰਡ ਦੇ ਵਿੱਚ ਇੱਕੋ ਹੀ ਗੁਰਦੁਆਰਾ ਹੈ? ਮੈਂ ਇਹ ਵੀ ਸੁਣਿਆ ਕਿ ਨਹੀਂ ਤਾਂ ਪਿੰਡਾਂ ਦੇ ਵਿੱਚ ਕਿੰਨੇ ਕਿੰਨੇ ਗੁਰਦੁਆਰੇ ਹੁੰਦੇ ਨੇ।
ਹਾਂਜੀ, ਗੁਰਦੁਆਰਾ ਸਾਡੇ ਤੁਹਾਨੂੰ ਜੀ ਉੱਥੇ ਨਾ ਅੱਜ ਮੈਂ ਕੋਈ ਨਾ ਦਸ ਮਿੰਟ ਜੇ ਤੁਹਾਡੇ ਕੋਲ ਟਾਈਮ ਹੋਇਆ ਤਾਂ ਸਾਡੇ ਪਿੰਡ ਇੱਕੋ ਹੀ ਗੁਰਦੁਆਰਾ ਸਾਹਿਬ ਆ, ਨਾਲੇ ਘੱਟ ਤੋਂ ਘੱਟ ਛੇ ਪੰਦਰਾਂ ਹਜ਼ਾਰ ਦੀ ਪਾਪੂਲੇਸ਼ਨ ਹੋਊਗੀ।
ਹੂੰ ਬਹੁਤ ਚੰਗੀ ਗੱਲ ਹੈ, ਹਨਾ? ਜੀ।
ਤੇ ਕਿਸੇ ਤਰ੍ਹਾਂ ਦਾ ਸਾਡੇ ਪਿੰਡਾਂ 'ਚ ਅੱਜ ਤੱਕ ਇਸ ਤਰ੍ਹਾਂ ਨਹੀਂ ਹੋਇਆ ਜਿਵੇਂ ਹੁਣ ਕੋਈ ਸਰਸੇ ਵਾਲਿਆਂ ਦਾ, ਕੋਈ ਬਿਆਸ ਵਾਲਿਆਂ ਦਾ, ਕੋਈ ਹੋਰ ਕਹਿੰਦਾ ਕਿ ਸਾਰੇ ਧਰਮਾਂ ਦੇ ਲੋਕ ਰਹਿੰਦੇ ਆ, ਕਮਿਊਨਿਸਟ ਵਿਚਾਰਧਾਰਾ ਦੇ ਲੋਕ ਵੀ ਹੈਗੇ ਆ ਸਾਰੇ।
ਹਾਂ।
ਜਿਸ ਤਰ੍ਹਾਂ ਆਪਾਂ ਜਿਹਨੂੰ ਕਹਿੰਦੇ ਕੋਈ ਮਾੜਾ ਚੰਗਾ ਕੁਝ ਵੀ ਕਹਿ ਲਾ ਵੀ ਸਾਰੇ ਹੈਗੇ, ਪਰ ਇਹ ਹੁੰਦਾ ਨਹੀਂ। ਮੰਦਰ ਆ ਸਾਡੇ ਇੱਕ, ਜਿੱਦੇ ਅਸੀਂ ਮੰਦਰ ਤੇ ਕਿਤੇ ਜਨਮ ਅਸ਼ਟਮੀ ਹੁੰਦੀ ਤੁਸੀਂ ਆਓਗੇ, ਸਾਡਾ ਸਾਰਾ ਪਿੰਡ ਉੱਥੇ ਹੁੰਦਾ।
ਹੂੰ
ਬਹੁਤ ਉੱਥੇ ਜਿਹੜੇ ਮੰਦਿਰ ਦੇ ਵਿੱਚ ਘੱਟ ਤੋਂ ਘੱਟ ਦੋ ਤਿੰਨ ਲੱਖ ਰੁਪਈਆ ਸਾਲ ਬਾਅਦ ਉਹ ਜਿਹਦੇ ਉਸ ਦਿਨ ਫੰਕਸ਼ਨ ਮਤਲਬ ਰੋਟੀ ਪਾਣੀ ਸਾਰਾ ਵਧੀਆ ਬਣਾਉਂਦੇ ਆ, ਤੇ ਉੱਥੇ ਵੀ ਸਾਰਾ ਪਿੰਡ ਚਲਾ ਜਾਂਦਾ। ਜਿੱਦਾਂ ਗੁਰਦੁਆਰਾ ਸਾਹਿਬ ਇਕੱਠ ਹੁੰਦਾ ਉੱਥੇ ਵੀ ਚਲਾ ਜਾਂਦਾ। ਅਸੀਂ ਹੁਣ ਕਮਿਊਨਿਸਟ ਵਿਚਾਰਧਾਰਾ ਨੂੰ ਬਿਲੋਂਗ ਕਰਦੇ ਹਾਂ, ਅਸੀਂ ਜਾਣਾ ਜੇ ਕਿਸੇ ਦਾ ਮਰਗ ਹੋ ਗਈ, ਕਿਉਂਕਿ ਅਸੀਂ ਇੱਥੇ ਡਿਫਰੈਂਸ ਇਹ ਆ ਵੀ ਜਿਹੜੀ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਜਾਂ ਸਾਡੇ ਦਸੇ ਗੁਰੂ ਸਾਹਿਬਾਨ ਦੀ ਸੋਚ ਆ, ਅਸੀਂ ਕੋਸ਼ਿਸ਼ ਕਰ ਰਹੇ ਹਾਂ ਗੁਰਦੁਆਰੇ ਚੋਂ ਤਾਂ ਆਥਣ ਤੋਂ ਨਾ ਜਾਇਆ ਜਾਵੇ, ਕੋਈ ਗੱਲ ਅਸੀਂ ਉਹਨੂੰ ਲਾਗੂ ਕਰਨ ਤੋਂ ਪਿੱਛੇ ਨਹੀਂ ਹਟਦੇ ਕਿਸੇ ਤਰ੍ਹਾਂ ਵੀ, ਸਾਨੂੰ ਰਾਤ ਹੋਵੇ ਦਿਨ ਹੋਵੇ।
ਹੂੰ ਹੂੰ ਹੂੰ
ਅਸੀਂ ਅਸੀਂ ਇਹ ਮੰਨ ਕੇ ਚੱਲੇ ਹਾਂ ਵੀ ਸਾਡੇ ਗੁਰੂ ਸਾਹਿਬਾਨ ਨੇ ਏਡੀਆਂ ਕੁਰਬਾਨੀਆਂ ਕਰੀਆਂ ਵੀ ਅਸੀਂ ਜਿੰਨੇ ਕੁ ਜੋਗੇ ਹਾਂ। ਹੁਣ ਸਾਡੇ ਤੇ ਵੈਸੇ ਕਮਿਊਨਿਸਟਾਂ ਦੇ ਹੋਰ ਵੀ ਠੱਪੇ ਲਾ ਦਿੰਦੇ ਆ, ਪਰ ਅਸਲ 'ਚ ਮੈਂ ਆਪਦੇ ਜੀਵਨ 'ਚ ਦੇਖਿਆ, ਮੈਨੂੰ ਤਾਂ ਕਿਸੇ ਨੇ ਆਈ ਨਹੀਂ ਆਖਿਆ ਵੀ ਆਪਾਂ ਫਲਾਨੇ ਦੀ ਨਿੰਦਿਆ ਕਰਨੀ, ਕੁਛ ਨਹੀਂ।
ਹੂੰ
ਸਿਰਫ ਜਿਹੜੀ ਸਾਡੇ ਕੋਲ ਤਾਂ ਪੰਜਾਬ ਦੇ ਕੋਲ ਬਹੁਤ ਵੱਡਾ ਇਤਿਹਾਸ ਆ, ਅਸੀਂ ਉਹਦੇ ਮੁਤਾਬਕ ਚੱਲ ਕੇ ਅਸੀਂ ਹਾਂ ਮਾਰਕਸ ਵੀ ਪੜ੍ਹਿਆ, ਲੈਨਨ ਵੀ ਪੜ੍ਹਿਆ, ਗੁਜ਼ਾਰੇ ਜੋਗਰਾ, ਅਸੀਂ ਸਾਰਾ ਕੁਝ ਸਮੂਹ ਨਾਲ ਚੱਲ ਰਹੇ ਅੱਗੇ ਵਧਣ ਨੂੰ।
ਹੂੰ ਜੀ।
ਅਸੀਂ ਐਂ ਕਿਸੇ ਦੇ ਇਹ ਨਹੀਂ ਵੀ ਉਹ ਮਾੜਾ ਉਹ ਚੰਗਾ।
ਹੂੰ
ਜਿੱਥੋਂ ਤੱਕ ਮੈਨੂੰ ਲੱਗਿਆ ਆਪਦੇ ਜੀਵਨ 'ਚ ਵੀ ਜਦੋਂ ਅਸੀਂ ਇੱਕ ਧਰਮ ਦੇ ਜਾਂ ਇੱਕ ਵਿਚਾਰਧਾਰਾ ਨੂੰ ਬਾਹਲੇ ਕੱਟੜਤਾ ਜੀ ਹੋ ਜਾਂਦੀ, ਉੱਥੇ ਅਸੀਂ ਦੂਜਿਆਂ ਪਾਸੇ ਤੋਂ ਖੁੰਝ ਜਾਂਦੇ ਹਾਂ ਕਿਤੇ ਨਾ ਕਿਤੇ, ਉਹ ਸਮੱਸਿਆ ਸਮੱਸਿਆ ਆਉਂਦੀ।
ਜੀ। ਹੂੰ ਲੋਕੀ ਭੰਡਦੇ ਨੇ ਕਾਮਰੇਡਾਂ ਨੂੰ ਕਿ ਇਹ ਕਾਮਰੇਡ ਆ। ਪਹਿਲਾਂ ਤਾਂ ਜੇਕਰ ਆਪਾਂ ਸਹਿਯੋਗੀ ਕਹੀਏ ਜਾਂ ਫਿਰ ਕਿਸਾਨ ਯੂਨੀਅਨ ਦਾ ਪ੍ਰਧਾਨ ਕਹੀਏ, ਉਦ ਤੱਕ ਤਾਂ ਠੀਕ ਹੈ, ਪਰ ਜਦੋਂ ਇੱਕ ਕਾਮਰੇਡ ਦਾ ਠੱਪਾ ਲੱਗਦਾ, ਉਹਨਾਂ ਦੀ ਸੋਚ, ਦੇਖਣ ਦਾ ਨਜ਼ਰੀਆ ਸਭ ਕੁਝ ਬਦਲ ਜਾਂਦਾ। ਇਹਦਾ ਕੀ ਕਾਰਨ?
ਦੇਖੋ ਜੀ, ਇਮਾਨਦਾਰੀ ਨਾਲ ਦੱਸੀਏ, ਕਿਸਾਨ ਜਥੇਬੰਦੀਆਂ ਨੇ ਝੰਡੇ ਹੀ ਤਾਂਹੀਓ ਸਾਡੇ ਵਾਲੀ ਨੇ ਹਰਾ ਬਣਾ ਲਿਆ ਕਿਸੇ ਨੇ ਸਾਡੀ। ਪਹਿਲਾਂ ਮੈਂ ਕਿਰਤੀ ਕਿਸਾਨ ਯੂਨੀਅਨ ਦਾ ਉੱਥੇ ਪੰਜ ਸੂਬੇ ਦੇ ਪ੍ਰਧਾਨ ਸ਼ਹੀਦ ਹੋਏ ਆ ਕਿਰਤੀ ਕਿਸਾਨ, ਉਹਦਾ ਮੈਂ ਜ਼ਿਲ੍ਹੇ ਦਾ ਪ੍ਰਧਾਨ ਰਿਹਾ, ਕਿਉਂਕਿ ਮੇਰੀ ਸਟਾਰਟਿੰਗ ਕਿਰਤੀ ਕਿਸਾਨ ਯੂਨੀਅਨ ਤੇ ਹੋਈ ਆ, ਅਠਾਰਾਂ ਸਾਲ ਮੈਂ ਡਿਸਟ੍ਰਿਕਟ ਪ੍ਰੈਜ਼ੀਡੈਂਟ ਰਿਹਾ।
ਹੂੰ ਹਾਂਜੀ। ਹੂੰ
ਉਹ ਤੋਂ ਬਾਅਦ ਚਲੋ ਮਤਭੇਦ ਹੋ ਗਏ, ਮੰਨ ਲਓ ਮੈਂ ਅੱਜ ਕੱਲ੍ਹ ਪੰਜਾਬ ਕਿਸਾਨ ਯੂਨੀਅਨ 'ਚ ਆ।
ਜੀ।
ਪਰ ਉਹ ਜਥੇਬੰਦੀ ਦੇ ਵਿੱਚ ਉਹੀ ਠੱਪੇ ਵਾਲੀ ਗੱਲ ਆ ਵੀ ਉਹਨਾਂ ਦੇ ਜੇ ਤੁਸੀਂ ਇੱਥੇ ਮੈਂ ਪੜ੍ਹ ਰਿਹਾ ਸੀ ਅੰਦਰ ਅੱਜ ਕਿਤਾਬ ਜੈਮਲ ਸਿੰਘ ਪੱਡਾ, ਉਹਨੂੰ ਜਦੋਂ ਖਾਲਿਸਤਾਨੀ ਮੂਵਮੈਂਟ ਚੱਲਦੀ ਸੀ, ਦੇਖੋ ਸਾਨੂੰ ਇਹਨਾਂ ਚੀਜ਼ਾਂ ਦਾ ਅਸੀਂ ਉਹ ਖਾੜਕੂ ਮੂਵਮੈਂਟ ਕਹਿ ਲਓ ਜਾਂ ਉਹਦੇ ਵਿੱਚ ਜਦੋਂ ਸਰਕਾਰ ਪੱਖੀ ਲੋਕ ਜਾਂ ਕੁਛ ਭੈਟ ਹੋ ਗਈ, ਕੁਛ ਪਿੰਡਾਂ 'ਚੋਂ ਲੋਕ ਜਿਹੜੇ ਬੱਚੇ ਨਿਕਲੇ ਸੀ ਉਹ ਤਾਂ ਇਮਾਨਦਾਰੀ ਨਾਲ ਨਿਕਲੇ ਸੀ, ਉਹਨਾਂ ਨੇ ਸਾਡੀ ਉਸ ਲਹਿਰ ਦਾ ਸਿਰ ਵੱਢ ਕੇ ਧਰਤਾ।
ਹੂੰ
ਮੰਨ ਲਓ ਕਿਰਤੀ ਕਿਸਾਨ ਯੂਨੀਅਨ ਦੇ ਪੰਜ ਸੂਬਾ ਪ੍ਰਧਾਨ ਸ਼ਹੀਦ ਹੋਇਆ ਸੀ, ਗਿਆਨ ਸਿੰਘ ਸੰਘਾ ਵੀ ਉਸ ਸਮੇਂ ਦੇ ਵਿੱਚ ਬਹੁਤ ਉਹਨੇ ਤੀਹ ਬੱਤੀ ਸਾਲ ਸਰਪੰਚੀ ਕਰੀ, ਜੈਮਲ ਸਿੰਘ ਪੱਡਾ।
ਹੂੰ
ਮਤਲਬ ਸਾਨੂੰ ਇਸ ਗੱਲ ਦਾ ਅਜੇ ਤੱਕ ਵੀ ਨਿਕਲੇ ਵੀ ਉਹਨਾਂ ਦੀ ਘਾਟ ਰੜਕਦੀ ਆ, ਪਰ ਉਹਨਾਂ ਨੂੰ ਜਿਹੜੇ ਮਗਰ ਜਦੋਂ ਉਸ ਮੂਵਮੈਂਟ ਦੇ ਵਿੱਚ ਜਿਹੜੇ ਪਿੰਡਾਂ 'ਚੋਂ ਬੱਚੇ ਉੱਠੇ ਸੀ ਉਹ ਤਾਂ ਇਮਾਨਦਾਰੀ ਨਾਲ ਉੱਠੇ ਸੀ, ਅਸੀਂ ਉਹਨਾਂ ਦੇ ਤੇ ਸ਼ੱਕ ਨਹੀਂ ਸਾਨੂੰ ਵੀ ਨਵੇਂ ਬੱਚੇ ਹੀ ਵਿਚਾਰੇ, ਮਗਰ ਜਿਹੜੀਆਂ ਉਹਨਾਂ ਦੇ ਲਹਿਰਾਂ ਜਿਵੇਂ ਪੰਜ ਜਥੇ ਸੋਹਣ ਸਿੰਘ ਬਾਰੇ ਗੱਲਾਂ ਚੱਲ ਪੈਂਦੀਆਂ, ਉਹ ਸਾਨੂੰ ਹੁਣ ਇਹਨਾਂ ਗੱਲਾਂ ਦਾ ਅਸੀਂ ਵੀ ਉਦੋਂ ਦੇਖਿਆ ਵੀ ਉੱਥੇ ਗਲਤੀਆਂ ਹੋਈਆਂ, ਉਹਦਾ ਕਰਕੇ ਜ਼ਿਆਦਾ ਨੁਕਸਾਨ ਕਮਿਊਨਿਸਟਾਂ ਦਾ ਹੋਇਆ, ਕਿਉਂਕਿ ਉਹ ਉਹ ਰਣਤੱਤੇ ਮੈਦਾਨ ਦੇ ਵਿੱਚ ਮੈਨੂੰ ਇੱਕ ਦਿਨ ਮੈਂ ਜੈਮਲ ਸਿੰਘ ਪੱਡਾ ਦੀ ਜੀਵਨੀ ਪੜ੍ਹ ਰਿਹਾ ਸੀ, ਪਾਰਟੀ ਨੇ ਕਹਿਤਾ ਵੀ ਉਹ ਬੱਚੇ ਗੁੰਮਰਾਹ ਹੋਏ, ਉਹਨਾਂ ਦੇ ਮਗਰ ਕੋਈ ਹੋਰ ਤੁਰਿਆ ਜਾਂਦਾ, ਵੀ ਹੁਣ ਤੁਸੀਂ ਅੰਡਰਗਰਾਉਂਡ ਹੋ ਕੇ ਥੋੜ੍ਹਾ ਜਿਹਾ ਚਿਰ ਰਹੋ, ਪੜ੍ਹਦੇ ਨਾ ਰਹੋ।
ਹੂੰ ਹੂੰ ਜੀ। ਹੂੰ ਹਾਂਜੀ। ਹੂੰ ਹੂੰ
ਉਹ ਜੈਮਲ ਸਿੰਘ ਪੱਡਾ ਉੱਥੇ ਕਹਿੰਦਾ ਕਹਿੰਦਾ ਵੀ ਸੋਹਣੀ ਮਹੀਂਵਾਲ ਦਾ ਤੁਸੀਂ ਕਿੱਸਾ ਪੜ੍ਹਿਆ ਹੋਣਾ।
ਹਾਂ।
ਕਹਿੰਦਾ ਵੀ ਜਦੋਂ ਉਹਨੂੰ ਪਤਾ ਲੱਗ ਗਿਆ ਸੀ ਵੀ ਘੜਾ ਕੱਚਾ, ਉਹ ਦਰਿਆ 'ਚ ਠਿੱਲ ਪਈ, ਵੀ ਜੇ ਉਹ ਦੇਖ ਲੈਂਦੀ ਚੱਲ ਅੱਜ ਨੂੰ ਕੀ ਹੁੰਦਾ, ਕੱਲ੍ਹ ਨੂੰ ਚਲੀ ਜਾਊਂਗੀ, ਵੀ ਉਹ ਕਿਸੇ ਨੇ ਚੇਤ ਪਤਾ ਨਹੀਂ ਸੀ ਲੱਗਣਾ ਵੀ ਸੋਹਣੀ ਮਹੀਂਵਾਲ ਦਾ ਇੰਨੇ ਇਮਾਨਦਾਰੀ ਨਾਲ ਸੀ ਉਹ ਕਿੱਸੇ ਨੂੰ ਪੜ੍ਹਦੇ ਆ।
ਹੂੰ। ਹੂੰ।
ਉਹ ਕਹਿੰਦਾ ਵੀ ਹੁਣ ਇਹ ਮੱਚਦੀ ਅੱਗ ਦੇ ਵਿੱਚ ਚਾਹੇ ਕੁਛ ਵੀ, ਆਪ ਘਰੇ ਨਹੀਂ ਬੈਠਿਆ ਜਾਣਾ, ਸ਼ਹਾਦਤਾਂ ਦੇਵਾਂਗੇ, ਵੇਖੀ ਜਾਊ ਕੀ ਬਣਦਾ।
ਹੂੰ।
ਵੀ ਅਸੀਂ ਉਹੀ ਥੋੜ੍ਹੇ ਦਿਨਾਂ ਬਾਅਦ ਹੀ ਉਹਦਾ ਕਤਲ ਹੋ ਜਾਂਦਾ।
ਜੀ।
ਹਾਂ, ਮਤਲਬ ਇਹ ਸਾਨੂੰ ਇਸ ਗੱਲ ਦਾ ਲਗਾਤਾਰ ਹੈਗਾ, ਹੁਣ ਵੀ ਜਿਹੜੀ ਦੁਬਾਰਾ ਉਹ ਗੱਲ ਉੱਭਰ ਰਹੀ ਹੈ, ਅਸੀਂ ਇਹਨੂੰ ਬਚਾਉਣਾ ਚਾਹੁੰਦੇ ਹਾਂ।
ਜੀ। ਤਾਂ ਆਪਣੀ ਜ਼ਿੰਦਗੀ ਦੇ ਵਿੱਚ ਇੰਨੀਆਂ ਤਕਲੀਫਾਂ ਦੇਖੀਆਂ ਨੇ ਬੂਟਾ ਸਿੰਘ ਜੀ ਨੇ, ਪਰ ਉਹਨਾਂ ਸਾਰੀਆਂ ਤਕਲੀਫਾਂ ਨੂੰ ਖਿੜੇ ਮੱਥੇ ਪ੍ਰਵਾਨ ਕੀਤਾ ਹੈ ਤੁਸੀਂ। ਇੰਨੇ ਸੰਘਰਸ਼ ਵਿੰਡੇ ਨੇ, ਇੰਨੇ ਲੋਕਾਂ ਦੀ ਮਦਦ ਕੀਤੀ ਹੈ, ਕਿੰਨੇ ਹੀ ਕੇਸ, ਕਿੰਨੇ ਹੀ ਉਹ ਲੋਕ ਜਿਹੜੇ ਆਪਣੇ ਲਈ ਆਵਾਜ਼ ਨਹੀਂ ਚੱਕ ਸਕਦੇ, ਉਹਨਾਂ ਦੀ ਆਵਾਜ਼ ਬਣੇ ਨੇ ਬੂਟਾ ਸਿੰਘ। ਅੱਜ ਤੁਹਾਡੇ ਅਸੀਂ ਰੂਬਰੂ ਇਸ ਕਰਕੇ ਕਰਵਾ ਰਹੇ ਸੀ ਕਿਉਂਕਿ ਇਹਨਾਂ ਦੀ ਜ਼ਿੰਦਗੀ ਦਾ ਸੰਘਰਸ਼ ਬੜਾ ਹੀ ਲੰਬਾ ਹੈ। ਜੇਕਰ ਆਪਾਂ ਇਸ ਤੇ ਗੱਲਬਾਤ ਕਰਨ ਬੈਠੀਏ ਤਾਂ ਪਤਾ ਨਹੀਂ ਕਿੰਨੇ ਹੀ ਘੰਟੇ ਬੀਤ ਜਾਣ, ਪਰ ਅੱਜ ਇੱਕ ਛੋਟਾ ਜਿਹਾ ਵੇਰਵਾ, ਛੋਟਾ ਜਿਹਾ ਸੰਖੇਪ ਤੁਹਾਡੇ ਨਾਲ ਇਹ ਸਾਂਝਾ ਕੀਤਾ ਹੈ ਕਿ ਕਿਵੇਂ ਉਹਨਾਂ ਨੇ ਜ਼ਿੰਦਗੀ ਦੇ ਵਿੱਚ ਇੰਨੇ ਲੰਬੇ ਲੰਬੇ ਸੰਘਰਸ਼ ਲੜੇ ਨੇ, ਲੋਕਾਂ ਦੇ ਲਈ ਉਹ ਖੜੇ ਨੇ ਹਮੇਸ਼ਾ। ਤੇ ਅੱਜ ਸਾਡੇ ਨਾਲ ਗੱਲਬਾਤ ਕਰ ਰਹੇ ਸੀ, ਆਪਣਾ ਕੀਮਤੀ ਸਮੇਂ ਦੇ ਵਿੱਚੋਂ ਸਾਡੇ ਲਈ ਸਮਾਂ ਕੱਢਿਆ ਉਹਨਾਂ ਨੇ। ਬੂਟਾ ਸਿੰਘ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ ਸਰ।
ਧੰਨਵਾਦ ਜੀ ਬੇਟੀ ਆਪ ਜੀ ਦਾ, ਸਾਰੀ ਟੀਮ ਦਾ, ਤੁਹਾਡੀ ਦਾ ਬਹੁਤ ਬਹੁਤ ਧੰਨਵਾਦ।